ਹਾਂਜੀ ਵੀ ਦੋਸਤੋ, ਗਰਮੀਆਂ ਦੀ ਸ਼ੁਰੂਆਤ ਹੋ ਚੁੱਕੀ ਹੈ। ਹਰ ਕਿਸੇ ਦਾ ਚਿੱਤ ਕਰਦਾ ਹੈ ਵੀ ਸਾਡੇ ਕੋਲ ਵੀ ਗੱਡੀ ਹੋਵੇ, ਵਿੱਚ ਏਸੀ ਲੱਗਾ ਹੋਵੇ, ਫੈਮਿਲੀ ਦੇ ਨਾਲ, ਬੱਚਿਆਂ ਦੇ ਨਾਲ, ਪੇਰੈਂਟਸ ਦੇ ਨਾਲ ਜਿਹੜਾ ਕਿਤੇ ਘੁੰਮਣ ਜਾਇਆ ਜਾਵੇ, ਜਾਂ ਕਈ ਵਾਰੀ ਐਮਰਜੈਂਸੀ ਦੇ ਲਈ, ਜਾਂ ਕਈ ਵਾਰੀ ਗੱਡੀ ਦੇ ਉੱਪਰ ਹੱਥ ਖੋਲ੍ਹਣ ਦੀ ਸਿੱਖਣ ਦੇ ਲਈ ਵੀ ਗੱਡੀ ਲੈਣੀ ਹੁੰਦੀ ਆ। ਨਵੀਂ ਗੱਡੀ ਦਾ ਜਾਂ ਤਾਂ ਬਜਟ ਨਹੀਂ ਹੁੰਦਾ, ਜਾਂ ਫਿਰ ਜਦੋਂ ਲੈਣੀ ਹੋਈ ਸਿੱਖਣ ਦੇ ਲਈ ਬੰਦਾ ਸੋਚਦਾ ਯਾਰ ਕੋਈ ਯੂਜ਼ਡ ਕਾਰ ਲੈ ਲਈਏ, ਪੁਰਾਣੀ ਲੈ ਲਈਏ, ਸੈਕਿੰਡ ਹੈਂਡ ਲੈ ਲਈਏ। ਪਰ ਗੱਡੀ ਮਿਲਣੀ ਕਿੱਥੋਂ ਆ, ਪ੍ਰਾਈਸ ਕਿੱਦਾਂ ਪਤਾ ਲੱਗੂ, ਕੁਆਲਿਟੀ ਦਾ ਕਿੱਦਾਂ ਪਤਾ ਲੱਗੂ, ਸਹੀ ਗਲਤ ਦਾ ਕਿੱਦਾਂ ਪਤਾ ਲੱਗੂ, ਇਹ ਸਾਰੇ ਸਵਾਲਾਂ ਦੇ ਜਵਾਬ ਦੇਣ ਦੇ ਲਈ ਅੱਜ ਦੀ ਵੀਡੀਓ ਲੈ ਕੇ ਹਾਜ਼ਰ ਹੋਏ ਆ। ਵੀਡੀਓ ਬਿਲਕੁਲ ਸਕਿਪ ਨਾ ਕਰਿਓ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੋਬਿੰਦਜੀਤ ਸਿੰਘ। ਅੱਜ ਅਸੀਂ ਆਣ ਪਹੁੰਚੇ ਹਾਂ ਹੋਠੀ ਮੋਟਰਸ ਜਲੰਧਰ। ਪੂਰਾ ਐਡਰੈਸ ਵੀ ਦੱਸਾਂਗੇ, ਪੂਰੀ ਇਨਫੋਰਮੇਸ਼ਨ ਜਿਹੜੀ ਪੂਰੀ ਵੀਡੀਓ ਦੇ ਵਿੱਚ ਹੈਗੀ ਆ। ਚੈਨਲ ਨੂੰ ਲਾਈਕ ਫੋਲੋ ਕਰ ਲਿਓ, ਸ਼ੇਅਰ ਜ਼ਰੂਰ ਕਰਿਓ, ਕਮੈਂਟ ਸੈਕਸ਼ਨ 'ਚ ਕਮੈਂਟ ਜ਼ਰੂਰ ਕਰਿਓ। ਬਾਈ ਜੀ ਹੁਣੀ ਸਾਡੇ ਨਾਲ ਹੈਗੇ। ਬਾਈ ਜੀ, ਸਾਨੂੰ ਤਾਂ ਪਤਾ, ਪਰ ਦਰਸ਼ਕਾਂ ਨੂੰ ਆਪਣਾ ਨਾਂ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅਭੀਦੀਪ ਸਿੰਘ ਹੈ ਜੀ। ਪਹਿਲਾਂ ਤਾਂ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਤੇ ਆਪਾਂ ਹੁਣ ਗੱਡੀਆਂ ਦੱਸੀਏ, ਕਿਹੜੀ ਕਿਹੜੀ ਗੱਡੀ ਆ, ਬਜਟ ਕੀ ਆ, ਕੀ ਕਹਾਣੀ ਆ।
ਗੱਡੀਆਂ
ਪਹਿਲਾਂ ਮੋਟਾ ਜਿਹਾ ਸਾਰ ਦੱਸ ਦਿਓ, ਫਿਰ ਇੱਕ ਦੋ ਚਾਰ ਆਪਾਂ ਗੱਡੀਆਂ ਵੀ ਦਿਖਾ ਦੇਣੀਆਂ
ਹਾਂਜੀ, ਠੀਕ ਆ ਭਾਜੀ। ਆਪਣੇ ਕੋਲ ਗੱਡੀਆਂ ਭਾਜੀ ਹਰ ਇੱਕ ਰੇਂਜ ਦੀਆਂ ਸ਼ੁਰੂ ਹੋ ਜਾਂਦੀਆਂ। ਲਾ ਲਓ ਕਿ ਕਈ ਵਾਰੀ ਤੇ ਗੱਡੀ ਪੰਜਾਹ ਹਜ਼ਾਰ ਤੋਂ ਵੀ ਸ਼ੁਰੂ ਹੋ ਜਾਂਦੀ ਹੈ ਆਪਣੇ ਕੋਲ, ਤੇ ਰੇਂਜ ਐਂਡ ਫੋਰਚੂਨਰ ਤੱਕ ਆਪਣੇ ਕੋਲ ਹਰ ਤਰ੍ਹਾਂ ਦੀ ਗੱਡੀ ਮਿਲ ਜੂਗੀ ਭਾਜੀ।
ਜੀ।
ਤੇ ਆਪਣੀ ਇੱਕੋ ਹੀ ਖਾਸੀਅਤ, ਆਪਾਂ ਐਕਸੀਡੈਂਟਲ ਦੀ ਗਰੰਟੀ ਚੱਕਦੇ ਆਂ ਬਾਈ ਜੀ। ਲੱਗੀ ਵੱਜੀ ਦੀ ਬਿਲਕੁਲ ਐਕਸੀਡੈਂਟਲ ਦੀ ਗਰੰਟੀ ਹੋਊਗੀ, ਜਿੰਨੀ ਚੱਲੀ ਹੋਊਗੀ ਜੈਨੂਅਨ ਚੱਲੀ ਹੋਊਗੀ ਜੀ। ਇੰਜਨ ਗੇਅਰ ਦੀ ਗਰੰਟੀ ਆਪਾਂ ਲਿਖ ਕੇ ਦੇਵਾਂਗੇ ਜੀ ਸਾਰੇ ਵੀਰਾਂ ਨੂੰ ਜੀ। ਤੇ ਜੋ ਵੀ ਆਪਣਾ ਇੱਕ ਇਹ ਖਾਸੀਅਤ ਆ ਕਿ ਹਰ ਗੱਡੀ ਨੂੰ ਟਾਇਰ ਟੱਪਾ ਨਵਾਂ ਹੋਊਗਾ, ਸਰਵਿਸ ਕਰਾਈ ਹੋਊਗੀ। ਤੇ ਬਾਕੀ ਤੁਹਾਨੂੰ ਪਤਾ ਆਪਾਂ ਫੈਸਿਲਿਟੀਆਂ ਫੁੱਲ ਦਿੰਦੇ ਹੀ ਆ, ਕਿਤੇ ਜਾਣ ਦੀ ਤੁਹਾਨੂੰ ਲੋੜ ਨਹੀਂ ਪੈਣੀ। ਲੋਨ ਦੀ ਫੈਸਿਲਿਟੀ ਫੁੱਲ ਆ ਜੀ ਸਾਡੀ, ਇੱਕੋ ਹੀ ਰੂਫ ਦੇ ਥੱਲੇ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ ਕਿਤੇ ਵੀ। ਤੁਸੀਂ ਆਉਣਾ ਬਸ ਸਾਡੇ ਕੋਲ, ਅਸੀਂ ਲੋਨ ਕਰਾ ਕੇ ਦੇਣਾ ਤੁਹਾਨੂੰ, ਇੰਸ਼ੋਰੈਂਸ ਵਗੈਰਾ ਵੀ ਅਸੀਂ ਸਾਰੇ ਪੇਪਰ ਅਸੀਂ ਕੰਪਲੀਟ ਕਰਾ ਕੇ ਦੇਣੇ, ਟਰਾਂਸਫਰ ਤੱਕ ਵੀ
ਸਾਰਾ ਕੁਝ ਇੱਥੇ ਹੀ ਹੋ ਜਾਣਾ, ਇੱਕ ਛੱਲ ਇੱਕ ਛੱਤ ਦੇ ਥੱਲੇ ਚਾਹ ਪੀਂਦਿਆਂ ਪੀਂਦਿਆਂ ਸਾਰਾ ਕੰਮ ਹੋ ਜਾਣਾ। ਆਪਾਂ ਦਿਖਾ ਦਈਏ ਪਹਿਲਾਂ ਸਭ ਤੋਂ ਸਸਤੀ ਗੱਡੀ, ਯਾਨੀ ਕਿ ਜਿਹਨਾਂ ਨੇ ਘੱਟ ਬਜਟ ਦੀ ਗੱਡੀ ਲੈਣੀ ਆ, ਸਿੱਖਣ ਦੀ ਲੈਣੀ ਹੈਗੀ ਆ, ਉਹ ਉਹ ਆਪਾਂ ਜ਼ਰੂਰ ਦਿਖਾ ਦਈਏ।
ਜਿੱਦਾਂ। ਹਾਂਜੀ, ਆਪਾਂ ਅੱਜ ਕੱਲ੍ਹ ਜਿੱਦਾਂ ਕੰਮ ਕਰਦੇ ਪਏ ਥੋੜ੍ਹਾ ਜਿਹਾ ਕਿ ਜਿੱਦਾਂ ਥੋੜ੍ਹੇ ਉੱਪਰਲੇ ਮਾਡਲ ਦੇ ਵਿੱਚ ਵੀ ਜ਼ਿਆਦਾ ਚੱਲਦੇ ਪਏ, ਕਿ ਕਈ ਆਪਣੇ ਕਸਟਮਰ ਦੀ ਡਿਮਾਂਡ ਹੁੰਦੀ ਕਿ ਸਾਨੂੰ ਉੱਪਰਲੇ ਮਾਡਲ ਚਾਹੀਦੇ। ਉਹਦੇ ਵਿੱਚ ਆਪਣੇ ਕੋਲ ਅਲਟੋ ਖੜੀ ਜਿੱਦਾਂ ਮਰੂਤੀ ਦੀ, ਆਪਣੇ ਕੋਲ ਇਓਨ ਮਿਲ ਜੂਗੀ ਭਾਜੀ।
ਹੂੰ
ਜਿੱਦਾਂ ਇਓਨ ਹੈਗੀ ਹੈ, ਅਠਾਰਾਂ ਬਟਾ ਉੱਨੀ ਮਾਡਲ ਹੈ ਭਾਜੀ ਇਹ।
ਆਹ ਵਾਲੀ ਆ ਨਾ ਜੀ,
ਹਾਂਜੀ, ਫਸਟ ਓਨਰ ਆ ਭਾਜੀ, ਪੰਜਾਹ ਹਜ਼ਾਰ ਚੱਲੀ, ਗਾਰੰਟੀ ਦੇ ਨਾਲ, ਲੱਗੀ ਵੱਜੀ ਦੀ ਗਾਰੰਟੀ, ਇੰਜਨ ਗੇਅਰ ਦੀ ਗਰੰਟੀ ਦਵਾਂਗੇ ਲਿਖ ਕੇ ਭਾਜੀ। ਤੇ ਗੱਡੀ ਦੇ ਦਾਂਗੇ ਦੋ ਲੱਖ ਤੇ ਪਝੱਤਰ ਹਜ਼ਾਰ ਰੁਪਏ ਦੀ ਭਾਜੀ।
ਦੋ ਲੱਖ ਪਝੱਤਰ ਹਜ਼ਾਰ ਦੀ।
ਹਾਂਜੀ
ਹੁਣ ਜਿਹੜੇ ਕੋਈ ਮੇਰੇ ਵਰਗੇ ਭਰਾ ਆ ਜਿਹਨਾਂ ਨੂੰ ਗੱਡੀਆਂ ਬਾਰੇ ਪਤਾ ਹੀ ਨਹੀਂ, ਇਹ 'ਚ ਕੀ ਕੀ ਮਿਲ ਜਾਣਾ ਹੈਗਾ ਆ, ਵਿੱਚ ਕੀ ਕੀ ਜਿਹੜੇ ਫੀਚਰ ਕਹਿ ਦਿੰਦੇ ਆ, ਜਾਂ ਕੀ ਕੀ ਸਹੂਲਤ ਮਿਲ ਜਾਣੀ?
ਹਾਂਜੀ ਭਾਜੀ, ਫੀਚਰ ਸਾਰੇ ਫੀਚਰ ਹੈ, ਸਟੀਅਰਿੰਗ ਤੇ ਕੰਟਰੋਲ ਆ ਜਾਂਦਾ, ਏਸੀ ਵਗੈਰਾ ਆ ਜਾਂਦਾ, ਸਿੰਪਲ ਪਾਵਰ ਵਿੰਡੋ ਆ ਜਾਂਦੀਆਂ। ਛੋਟੀ ਗੱਡੀ ਦੇ ਵਿੱਚ ਇਹਦਾ ਫੀਚਰ ਥੋੜ੍ਹੇ ਘੱਟ ਆ ਜਾਂਦੇ, ਜਿੱਦਾਂ ਏਅਰ ਬੈਗ ਵੀ ਆ ਜਾਣੇ ਇਹਦੇ ਇਹਦੇ ਵਿੱਚ, ਇੱਕ ਏਅਰ ਬੈਗ ਆ ਜਾਣਾ। ਇੱਦਾਂ ਦੇ ਘੱਟ ਫੀਚਰ ਵੀ ਆ ਜਾਂਦੇ ਆ, ਪਰ ਛੋਟੀ ਗੱਡੀ ਦੇ ਵਿੱਚ ਇਹ ਹੈ ਕਿ ਸਾਰੇ ਫੀਚਰ ਆ ਜਾਂਦਾ ਆਲਮੋਸਟ, ਜਿੰਨੇ ਡੇਲੀ ਯੂਜ਼ ਦੇ ਵਿੱਚ ਆ ਉਹ ਸਾਰੇ ਆ ਜਾਂਦੇ ਇਹਦੇ ਵਿੱਚ।
ਠੀਕ ਹੈ ਜੀ।
ਹਾਂਜੀ ਹਾਂਜੀ ਪਝੱਤਰ ਹਜ਼ਾਰ ਰੁਪਏ ਦੀ ਭਾਜੀ।
ਇਹ ਦੋ ਲੱਖ ਦੋ ਲੱਖ ਪਝੱਤਰ ਹਜ਼ਾਰ ਦੀ ਹੁੰਡਈ ਦੀ ਗੱਡੀ। ਹੁੰਡਈ ਦਾ ਵੈਸੇ ਸਾਰਿਆਂ ਨੂੰ ਪਤਾ ਆ ਕਿ ਬੜਾ ਵਧੀਆ ਬ੍ਰਾਂਡ ਹੈਗਾ ਆ, ਖਰਚਾ ਘੱਟ ਹੁੰਦਾ।
ਅਲਟੋ ਤਾਂ ਭਾਜੀ ਜਿੱਦਾਂ ਮਤਲਬ ਵਧੀਆ ਗੱਡੀ ਆ ਭਾਜੀ, ਜਿੱਦਾਂ ਕਹਿ ਸਕਦੇ ਅੰਦਰੋਂ ਖੁੱਲੀ ਡੁੱਲੀ ਆ, ਜਿੱਦਾਂ ਆਪਣਾ ਸਿੰਘ ਬੰਦਾ, ਸਰਦਾਰ ਬੰਦਾ ਇਹ ਚਲਾਵੇ ਤਾਂ ਪੱਗ ਲੱਗਣ ਦਾ ਡਰ ਨਹੀਂ, ਜਿੱਦਾਂ ਉੱਚੀ ਆ ਥੋੜ੍ਹੀ ਜਿਹੀ ਅਲਟੋ ਨਾਲੋਂ, ਤੇ ਵਧੀਆ ਖੁੱਲੀ ਡੁੱਲੀ ਗੱਡੀ ਆ, ਬੈਸਟ ਗੱਡੀ ਆ।
ਠੀਕ ਹੈ, ਮਤਲਬ ਲੰਬੀ ਹਾਈਟ ਵਾਲੇ ਦੇ ਲਈ ਵੀ ਭਾਜੀ ਦਾ ਐਕਸਪੀਰੀਅੰਸ ਜਿਹੜੀ ਆ ਉਹ ਵਧੀਆ ਗੱਡੀ ਹੈਗੀ ਆ। ਤੇ ਇੱਕ ਆਹ ਗੱਡੀ ਅਗਲੀ ਜੀ
ਹਾਂ ਭਾਜੀ, ਅਲਟੋ ਆ ਆਪਣੇ ਕੋਲ ਪੰਦਰਾਂ ਮਾਡਲ ਕੇ ਦਸ ਆ ਭਾਜੀ। ਇਹ ਇਹ ਸੈਕਿੰਡ ਓਨਰ, ਇਹ ਚੱਲੀ ਆ ਸੱਤਰ ਕੁ ਹਜ਼ਾਰ ਚੱਲੀ ਆ ਭਾਜੀ। ਇਹ ਵੀ ਆਪਾਂ ਦੋ ਲੱਖ ਤੇ ਪਝੱਤਰ ਹਜ਼ਾਰ ਦੀ ਦੇ ਦਾਂਗੇ ਭਾਜੀ।
ਦੋ ਲੱਖ ਪਝੱਤਰ, ਮਤਲਬ ਤਿੰਨ ਲੱਖ ਦੇ ਅੰਡਰ ਹੈਗੀਆਂ ਦੋਨੇ ਗੱਡੀਆਂ।
ਹਾਂਜੀ, ਅੰਦਰ ਅੰਦਰ ਦੇ ਦਾਂਗੇ ਭਾਜੀ। ਇੱਕ ਆਪਣੇ ਕੋਲ ਸਵਿਫਟ ਖੜੀ ਆ ਉਹ।
ਆਜੋ ਆਜੋ, ਆਪਾਂ ਉਧਰ ਨੂੰ ਵੀ ਚੱਲੀਏ। ਇੱਧਰ ਖੜੀ ਆ ਸਵਿਫਟ, ਤੇ ਸਵਿਫਟ ਬਾਰੇ ਵੀ ਦੱਸ ਦਈਏ, ਅਸੀਂ ਹੁਸ਼ਿਆਰਪੁਰ ਤੋਂ ਆਏ ਆ ਤਾਂ ਨੰਬਰ ਵੀ ਹੁਸ਼ਿਆਰਪੁਰ ਦਾ ਲੱਗਾ ਪਿਆ ਜੀ।
ਇਹ ਭਾਜੀ ਇਹ ਪੰਜ ਮਾਡਲ ਸਵਿਫਟ ਆ, ਇਹ ਤੁਹਾਨੂੰ ਦੇ ਦਾਂਗੇ ਪਝੱਤਰ ਹਜ਼ਾਰ ਰੁਪਏ ਦੀ ਭਾਜੀ, ਇਹ ਪਹਿਲੇ ਨਾਂ ਦੀ ਨਾਲੇ ਭਾਜੀ।
ਠੀਕ ਹੈ, ਪਝੱਤਰ ਹਜ਼ਾਰ ਦੀ ਗੱਡੀ ਆ, ਦੇਖ ਲਓ ਬਈ।
ਹਾਂਜੀ,
ਫਿਰ ਨਾ ਕਈ ਵਾਰੀ ਸਾਡੇ ਨਾਲ ਭਾਜੀ ਕਈ ਬੰਦੇ ਨਾਰਾਜ਼ ਹੁੰਦੇ ਗੱਡੀਆਂ 'ਚ ਜਦੋਂ ਵੀਡੀਓ ਲੈ ਕੇ ਆਉਂਦੇ, ਕਹਿੰਦੇ ਯਾਰ ਪਝੱਤਰ ਹਜ਼ਾਰ ਦੀ, ਸੱਤਰ ਹਜ਼ਾਰ ਦੀ ਥੰਬਨੇਲ 'ਚ ਪਾ ਦਿੰਦੇ ਆ, ਕੈਪਸ਼ਨ ਪਾ ਦਿੰਦੇ ਆ, ਗੱਡੀ ਹੁੰਦੀ ਕੋਈ ਨਹੀਂ।
ਨਹੀਂ ਭਾਜੀ, ਆਪਾਂ ਦਵਾਂਗੇ, ਕੋਈ ਇੱਦਾਂ ਦੀ ਗੱਲ ਨਹੀਂ। ਆਪਾਂ ਪੂਰਾ ਫੁੱਲੀ ਟਰਾਂਸਪੇਰੈਂਸੀ ਨਾਲ ਕੰਮ ਕਰੀਦਾ ਭਾਜੀ। ਜਿਹੜੀ ਵੀ ਡਿਟੇਲ ਆ ਫੁੱਲ ਦੱਸੀ ਦੀ ਭਾਜੀ ਕਸਟਮਰ ਨੂੰ ਕਿ ਜਿਹੜਾ ਜਿਹੜਾ ਪੀਸ ਪੇਂਟ ਆ ਉਹ ਵੀ ਦੱਸਣਾ ਸਾਡੇ ਜ਼ਿੰਮੇਵਾਰੀ ਆ। ਇਹ ਨਹੀਂ ਕਿ ਆਪਾਂ ਕੋਈ ਓਹਲਾ ਰੱਖਣਾ ਵਾ ਕਿ ਨਹੀਂ ਜੀ ਇਹ ਸਾਰੀ ਓਰੀਜਨਲ ਆ, ਜਿਹੜੀ ਇੱਕ ਅੱਧਾ ਪੀਸ ਪੇਂਟ ਆ ਉਹ ਵੀ ਦੱਸਣਾ। ਦੇਖੋ ਜੀ ਭਾਜੀ, ਗੱਡੀਆਂ ਚੱਲਦੀਆਂ, ਸਕ੍ਰੈਚ ਲੱਗਣਾ ਤਾਂ ਮਾਮੂਲੀ ਜਿਹੀ ਗੱਲ ਹੈਗੀ ਹੈਗੀ ਆ, ਤੇ ਸਕ੍ਰੈਚ ਦਾ ਸੋਲੂਸ਼ਨ ਇਹੀ ਹੈ ਕਿ ਪੇਂਟ ਹੀ ਪੇਂਟ ਆ, ਹੋਰ ਕੋਈ ਸੋਲੂਸ਼ਨ ਨਹੀਂ ਹੈਗਾ ਜਿਹੜੀ ਗੱਡੀ ਨੂੰ ਮਾੜਾ ਮੋਟਾ ਸਕ੍ਰੈਚ ਲੱਗਾ ਜੀ। ਠੀਕ ਹੈ ਜੀ, ਐਕਸੀਡੈਂਟਲ ਦੀ ਪੂਰੀ ਗਰੰਟੀ ਚੱਕਾਂਗੇ, ਕੋਈ ਵੀ ਪੀਸ ਚੇਂਜ ਨਹੀਂ ਹੋਊਗਾ, ਸਾਰੇ ਪੀਸ ਹੀ ਗੱਡੀ ਦੇ ਨਾਲ ਦੇ ਹੋਣਗੇ ਜਿੱਦਾਂ ਪੂਰੇ ਬ੍ਰਾਂਡ ਨੂੰ ਹੋਊਗੀ ਗੱਡੀ। ਤੇ ਕੋਈ ਵੀ ਚੀਜ਼ ਦੀ ਆਪਾਂ ਕਮੀ ਪੇਸ਼ੀ ਨਹੀਂ ਛੱਡਾਂਗੇ, ਪੂਰੀ ਦੱਸ ਕੇ ਦੇਵਾਂਗੇ, ਟਾਇਰ ਡੱਬਾ ਬਿਲਕੁਲ ਨਵਾਂ ਦੇਵਾਂਗੇ, ਫੁੱਲੀ ਕੰਡੀਸ਼ਨ ਪੂਰੀ ਹੋਊਗੀ। ਤੁਹਾਨੂੰ ਘਰੇ ਜਾ ਕੇ ਬਾਅਦ ਚਲਾਣੀ ਆ ਤਾਂ ਤੇਲ ਪਾਉਣਾ, ਹੋਰ ਇੱਕ ਰੁਪਏ ਦਾ ਖਰਚਾ ਨਹੀਂ ਆਪਾਂ ਰਹਿਣ ਦੇਵਾਂਗੇ ਭਾਜੀ।
ਇੱਕ ਰੁਪਏ ਦਾ ਖਰਚਾ ਨਹੀਂ ਰਹਿਣ ਦੇਵਾਂਗੇ।
ਹਾਂਜੀ
ਆਪਾਂ ਦਿਖਾਈ ਦੋ ਲੱਖ ਪਝੱਤਰ ਦੀ, ਦੋ ਲੱਖ ਸੱਤਰ ਦੀ, ਇੱਕ ਇਕੱਲੇ ਪਝੱਤਰ ਦੀ, ਇਹ ਗੱਡੀਆਂ ਤੁਹਾਨੂੰ ਮਿਲ ਜਾਣੀਆਂ ਹੈਗੀਆਂ ਹੋਠੀ ਮੋਟਰਸ ਜਲੰਧਰ। ਐਡਰੈਸ ਤੁਹਾਨੂੰ ਸ਼ੁਰੂਆਤ 'ਚ ਵੀ ਦੱਸਿਆ, ਅੱਗੇ ਵੀ ਦੱਸਣਾ।
ਹਾਂਜੀ
ਪਰ ਹੁਣ ਆ ਜਾਈਏ ਬਾਈ ਜੀ, ਅੱਜ ਕੱਲ੍ਹ ਜਿਹੜੇ ਸਾਡੇ ਨੌਜਵਾਨ ਗੱਭਰੂ ਮੁੰਡੇ, ਉਹ ਨਾ ਮੰਮੀ ਨੂੰ ਕਹਿੰਦੇ ਆ, ਡੈਡੀ ਨੂੰ ਕਹਿੰਦੇ ਆ ਵੀ ਡੈਡੀ ਸਵਿਫਟ ਲੈਣੀ ਆ, ਡਿਜ਼ਾਇਰ ਲੈਣੀ ਆ, ਐਕਸ ਯੂ ਵੀ ਲੈਣੀ ਆ, ਆਪਾਂ ਉਹ ਵੀ ਦਿਖਾ ਦਈਏ।
ਹਾਂਜੀ ਹਾਂਜੀ ਭਾਜੀ। ਹਾਂਜੀ, ਸਵਿਫਟ ਵੀ ਮਿਲ ਜਾਊ। ਹਾਂਜੀ ਭਾਜੀ, ਹਰ ਤਰ੍ਹਾਂ ਦੀ ਗੱਡੀਆਂ ਆਪਣੇ ਕੋਲ ਮਿਲੂਗੀਆਂ। ਹੁਣ ਆ ਜਿੱਦਾਂ ਟਾਟਾ ਟਿਆਗੋ ਖੜੀ ਹੈ ਭਾਜੀ, ਸਾਰੀ ਓਰੀਜਨਲ ਬੰਪਰ ਟੂ ਬੰਪਰ, ਪਹਿਲੇ ਨਾਂ ਦੀ ਹੈ, ਪਚਵੰਜਾ ਛਪੰਜਾ ਹਜ਼ਾਰ ਚੱਲੀ ਹੋਈ ਡੀਜ਼ਲ ਵਾਲੀ।
ਹੂੰ
ਇਹਦੀ ਐਵਰੇਜ ਇੰਨੀ ਹੈ, ਸਤਾਈ ਅਠਾਈ ਦੀ ਐਵਰੇਜ ਦਿੰਦੀ ਹੈ ਪਹਿਲੇ ਨਾਂ ਦੀ ਗੱਡੀ ਭਾਜੀ।
ਜਿਹੜਾ ਜੌਬ ਕਰਨ ਵਾਲਾ ਬੰਦਾ ਨਾ ਰੂਟੀਨ 'ਚ, ਉਹਦੇ ਲਈ ਅੱਛੀ ਆ।
ਹਾਂਜੀ, ਉਹਦੇ ਲਈ ਹਾਂਜੀ ਉਹ ਇੱਕ ਉੱਪਰਲਾ ਮਾਡਲ ਆ ਗਿਆ, ਵੇਰੀਐਂਟ ਉੱਤੇ ਵਾਲਾ ਆ ਗਿਆ, ਇੱਕ ਸਾਰੀ ਓਰੀਜਨਲ ਆ ਗੱਡੀ ਨੂੰ ਭਾਜੀ, ਪੂਰੀ ਪੀਪੀਐਫ ਹੋਈ ਹੋਈ ਆ, ਫਸਟ ਓਨਰ।
ਦਿਖਾਇਓ ਮਤਲਬ।
ਨਾਲੇ ਆਪਾਂ ਭਾਜੀ ਜ਼ਿਆਦਾ ਕੰਮ ਕਰਦੇ ਆ ਫਸਟ ਓਨਰ ਦੀਆਂ ਗੱਡੀਆਂ ਦਾ।
ਠੀਕ ਹੈ ਜੀ,
ਆਪਣੇ ਕੋਲ ਜਿੱਦਾਂ ਤੁਸੀਂ ਸਾਰੇ ਸੈਗਮੈਂਟ ਦੇ ਵਿੱਚ ਅੱਸੀ ਪਰਸੈਂਟ ਗੱਡੀਆਂ ਆਪਣੇ ਕੋਲ ਫਸਟ ਓਨਰ ਹੋਣਗੀਆਂ, ਪੰਦਰਾਂ ਪਰਸੈਂਟ ਆਪਣੇ ਕੋਲ ਸੈਕਿੰਡ ਓਨਰ ਹੋਣਗੀਆਂ, ਤੇ ਵਿੱਚੋਂ ਦੀ ਪੰਜ ਪਰਸੈਂਟ ਹੋਊਗੀ ਜੇ ਕੋਈ ਥਰਡ ਓਨਰ ਹੋਊਗੀ, ਨਹੀਂ ਤਾਂ ਆਪਾਂ ਆਲਮੋਸਟ ਥਰਡ ਓਨਰ ਦਾ ਕੰਮ ਕਰੀਦਾ ਹੀ ਨਹੀਂ ਭਾਜੀ, ਫਸਟ ਐਂਡ ਸੈਕਿੰਡ ਓਨਰ ਦਾ ਕੰਮ ਕਰੀਦਾ।
ਸਾਨੂੰ ਪਤਾ ਹੈ, ਅਸੀਂ ਤੁਹਾਡੇ ਵਰਗੇ ਭਰਾਵਾਂ ਕੋਲ ਆਉਂਦੇ ਰਹੀਦਾ, ਪਰ ਜਿਨ੍ਹਾਂ ਨੂੰ ਨਹੀਂ ਪਤਾ, ਸੈਕੰਡ ਥਰਡ ਓਨਰ ਦੀ ਗੱਡੀ ਵੇਚਣ ਪਿੱਛੇ ਜਾਂ ਖਰੀਦਣ ਪਿੱਛੇ ਇੰਟਰਸਟ ਘੱਟ ਹੁੰਦਾ, ਕਿਉਂ ਹੁੰਦਾ?
ਹਾਂਜੀ ਹਾਂਜੀ ਭਾਜੀ, ਬਹੁਤ ਮਾਇਨੇ ਰੱਖ ਬਹੁਤ ਜ਼ਿਆਦਾ ਭਾਜੀ। ਭਾਜੀ ਇੱਦਾਂ ਕਿ ਹਰ ਇੱਕ ਕਸਟਮਰ ਨੂੰ ਇਹੀ ਹੁੰਦਾ, ਜੇ ਕੋਈ ਭਾਵੇਂ ਨੀਵਾਂ ਮਾਡਲ ਲੈਣ ਵੀ ਆਇਆ ਨਾ ਅੱਜ, ਜਿੱਦਾਂ ਮੈਂ ਤੁਹਾਨੂੰ ਦੱਸਿਆ ਪੰਜ ਮਾਡਲ ਗੱਡੀ ਫਸਟ ਓਨਰ ਆ, ਹਰ ਬੰਦੇ ਨੂੰ ਇਹੀ ਹੁੰਦਾ ਕਿ ਫਸਟ ਓਨਰ ਉਹਨੇ ਸਾਂਭੀ ਹੋਊਗੀ, ਜੋ ਵੀ ਕੰਡੀਸ਼ਨ ਹੈ ਰਾਈਟ now ਜੋ ਵੀ ਹੈਗੀ ਇਹੀ ਆ। ਹੁਣ ਸੈਕਿੰਡ ਨੇ ਪਤਾ ਨਹੀਂ ਕਿੱਦਾਂ ਦੀ ਚਲਾਈ, ਥਰਡ ਨੇ ਪਤਾ ਨਹੀਂ ਕਿੱਦਾਂ ਦੀ ਚਲਾਈ। ਨਾਲੇ ਭਾਜੀ ਮਾਰਕੀਟ ਦੇ ਵਿੱਚ ਇਫੈਕਟ ਬੜਾ ਪੈਂਦਾ। ਹੁਣ ਅਸੀਂ ਜਿੰਨੇ ਦੀ ਇਹ ਫਸਟ ਓਨਰ ਵਾਲੀ ਗੱਡੀ ਦਿੰਦੇ ਆ, ਕਈ ਡੀਲਰ ਭਰਾ ਜਿੱਦਾਂ ਵੀ ਆਪਣੇ, ਉਹ ਭਾਜੀ ਥਰਡ ਓਨਰ ਵਾਲੀ ਵੀ ਓਨੇ ਦੀ ਦੇਈ ਜਾਂਦੇ ਆ। ਉਹ ਕਸਟਮਰ ਨੂੰ ਇੰਨੀ ਨੌਲੇਜ ਨਹੀਂ ਹੈਗੀ ਕਿ ਜਿਹੜੀ ਥਰਡ ਓਨਰ ਵਾਲੀ ਗੱਡੀ ਆ ਉਹਦਾ ਤਾਂ ਲੱਖ ਡੇਢ ਲੱਖ ਰੁਪਏ ਉਹਦਾ ਰੇਟ ਟੁੱਟ ਜਾਂਦਾ ਭਾਜੀ ਬਾਅਦ 'ਚ। ਫਿਰ ਇਹ ਗੱਲ ਆ ਜਾਂਦੀ ਭਾਜੀ।
ਇਹ ਚੀਜ਼ਾਂ ਮੈਟਰ ਕਰਦੀਆਂ, ਇਹ ਨਹੀਂ ਕਿ ਸਿਰਫ ਨਾਂ ਹੀ ਬਦਲਣਾ।
ਕਰਦੀਆਂ ਫਿਰ ਫੁੱਲੀ ਨਹੀਂ ਭਾਜੀ, ਫੁੱਲੀ ਮੈਟਰ ਕਰਦੀਆਂ ਭਾਜੀ, ਪੂਰੀਆਂ ਲਾਈਨ ਦੇ ਵਿੱਚ ਮੈਟਰ ਕਰਦੀਆਂ। ਐਕਸੀਡੈਂਟਲ ਪੂਰਾ ਮੈਟਰ ਕਰਦਾ ਭਾਜੀ। ਇੱਕ ਗੱਡੀ ਭਾਜੀ ਫੁੱਲੀ ਓਰੀਜਨਲ ਆ ਤੇ ਇੱਕ ਪਾਸੇ ਐਕਸੀਡੈਂਟਲ ਆ ਭਾਜੀ, ਉਹਦਾ ਰੇਟ ਦਾ ਡਿਫਰੈਂਸ ਬਹੁਤ ਜ਼ਿਆਦਾ ਆ ਜਾਂਦਾ ਭਾਜੀ, ਅੱਧੋ ਅੱਧ ਤੋਂ ਵੀ ਜ਼ਿਆਦਾ ਡਿਫਰੈਂਸ ਆ ਜਾਂਦਾ, ਇਹ ਵੀ ਗੱਲ ਹੋ ਜਾਂਦੀ ਮਾਇਨੇ।
ਆਹ ਚੈੱਕ ਕਰਿਓ ਹੁਣ ਗੱਡੀ ਕਿੱਦਾਂ ਲਿਸ਼ ਲਿਸ਼ ਕਰਦੀ ਆ, ਜਿੱਦਾਂ ਸ਼ੋਰੂਮ ਚੋਂ ਆਈ ਹੁੰਦੀ ਨਵੇਂ ਮਾਡਲ ਦੀ। ਮੁੰਡਿਆਂ ਦੀ, ਨੌਜਵਾਨਾਂ ਦੀ ਪਹਿਲੀ ਪਸੰਦ ਹੈ ਜੀ, ਖਾਸ ਕਰਕੇ ਜਿਹੜੇ ਸਾਡੇ ਕਾਲਜੀਏਟ ਮੁੰਡੇ ਵੀ ਕਾਲਜ ਵੀ ਜਾਣਾ, ਟੌਰ ਵੀ ਰੱਖਣੀ ਆ,
ਪਹਿਲੀ ਪਸੰਦ। ਹਾਂਜੀ ਹਾਂਜੀ, ਟੋਰ ਵੀ ਰੱਖਣੀ ਪੂਰੀ। ਨਾਲੇ ਭਾਜੀ ਕਾਲਜ ਵਾਲੇ ਮੁੰਡਿਆਂ ਨੂੰ ਇਹ ਵੀ ਹੁੰਦਾ, ਨਾਲੇ ਐਵਰੇਜ ਵੀ ਚਾਹੀਦੀ ਆ, ਰੋਜ਼ ਚਲਾਉਣੀ ਆ ਹਨਾ, ਨੇੜੇ ਨਾਲੇ ਜਾਣਾ ਵੀ ਆ ਇੱਧਰ ਉੱਧਰ ਵੀ, ਤੇ ਉਹਨਾਂ ਨੂੰ ਗੇੜੀ ਗੁੜੀ ਲਾਉਣ ਲਈ ਰੋਜ਼ ਵੀ ਚਾਹੀਦੀ ਆ ਇਹਦੇ ਲਈ, ਇਸ ਕਰਕੇ ਇਹਦੀ ਐਵਰੇਜ ਫੁੱਲ ਹੀ ਆ।
ਐਵਰੇਜ ਚਾਹੀਦੀ। ਜੀ ਜੀ
ਇੱਕ ਭਾਜੀ ਗੱਡੀ ਚੱਲੀ ਸੱਠ ਹਜ਼ਾਰ ਭਾਜੀ ਇਹ, ਉਹ ਤੋਂ ਇਹ ਵੀ ਫਰਸਟ ਓਨਰ ਆ ਭਾਜੀ, ਅਠਾਰਾਂ ਮਾਡਲ ਆ, ਫਰਸਟ ਓਨਰ ਆ। ਇਹ ਵੀ ਆਪਾਂ ਗੱਡੀ ਭਾਜੀ ਆਪਾਂ ਤੁਹਾਨੂੰ ਦੇ ਦਾਂਗੇ ਪੰਜ ਲੱਖ ਤੇ ਪਝੱਤਰ ਹਜ਼ਾਰ ਰੁਪਏ ਦੀ ਭਾਜੀ।
ਪੰਜ ਲੱਖ ਪਝੱਤਰ ਦੀ। ਵੈਸੇ ਇਦਾਂ ਦੀ ਸਾਫ਼ ਗੱਡੀ ਔਰ ਆਹ ਵਾਲੇ ਮਾਡਲ ਦੀਆਂ ਗੱਡੀਆਂ ਮਾਰਕੀਟ 'ਚ ਬੜੀਆਂ ਘੱਟ ਆ, ਲੱਭਣ ਜਾਂਦੇ ਨਾ ਤੇ ਬਹੁਤ ਘੁੰਮਣਾ ਪੈਂਦਾ, ਬੜਾ ਤੇਲ ਫੂਕਣਾ ਪੈਂਦਾ।
ਹਾਂਜੀ, ਡੀਜ਼ਲ। ਭਾਜੀ ਆਹ ਵਾਲੀ ਸ਼ੇਪ 'ਚ ਡੀਜ਼ਲ ਗੱਡੀ ਮਿਲਦੀ ਬੜੀ ਔਖੀ ਆ ਭਾਜੀ, ਜਿਆਦੀ ਇਸ ਸ਼ੇਪ 'ਚ ਆਈ ਪੈਟਰੋਲ ਆ, ਇਸ ਸ਼ੇਪ 'ਚ ਡੀਜ਼ਲ ਬਹੁਤ ਔਖੀ ਮਿਲਦੀ ਨਾਲੇ।
ਇਹ ਡੀਜ਼ਲ ਆ ਜੀ।
ਹਾਂਜੀ, ਤੇ ਇਹਦੀ ਐਵਰੇਜ ਵੀ ਭਾਜੀ ਤੇਈ ਚੌਵੀ ਦੀ ਹੈਗੀ ਆ ਆਮ ਹੀ। ਹਾਂਜੀ
ਠੀਕ ਆ। ਇਹ ਹੋਠੀ ਮੋਟਰਸ ਤੇ ਖੜੀ ਆ ਬਾਈ। ਇਹ ਮਈ ਮਹੀਨਾ ਦੋ ਹਜ਼ਾਰ ਪੱਚੀ ਦਾ, ਜੇ ਲਿਜਾਣੀ ਆ ਦੋ ਚਾਰ ਦਿਨ ਚ, ਕਿਉਂਕਿ ਵੀਡੀਓ ਚੱਲਣੀ ਆ, ਉਹ ਤੋਂ ਬਾਅਦ ਇਹ ਲੱਭਣੀ ਹੈ ਨਹੀਂਗੀ।
ਹਾਂਜੀ ਭਾਜੀ।
ਜੇ ਲਿਜਾਣੀ ਆ ਤਾਂ ਇੱਕ ਦੋ ਦਿਨ ਚ ਜਾਣਾ ਤੇ ਨੰਬਰ ਡਿਸਪਲੇ ਇੱਥੇ ਹੁਣ ਵੀ ਥੱਲੇ ਚਲਾ ਦਿੰਦੇ ਆ, ਤੁਸੀਂ ਥੱਲੇ ਦੇਖ ਰਹੇ ਆ ਨੰਬਰ, ਇੱਕ ਵਾਰੀ ਡਿਸਪਲੇ ਕਰ ਦਿੰਦੇ ਆ। ਇਹ ਨੰਬਰਾਂ ਤੇ ਕੰਟੈਕਟ ਕਰ ਲਿਓ, ਕੈਪਸ਼ਨ 'ਚ ਵੀ ਬ੍ਰੈਕਟ 'ਚ ਲਿਖੇ ਆ ਜੀ, ਲੈ ਜਿਓ।
ਵੱਡੇ ਭਾਜੀ ਜਿੱਦਾਂ ਹੋਂਡਾ ਦੀ ਕਾਰ ਆ, ਇਹ ਗੱਡੀਆਂ ਇੰਨੀਆਂ ਚਲਾ ਲਓ ਭਾਜੀ ਕਿ ਇਹ ਥੱਕਦੀਆਂ ਹੀ ਨਹੀਂ, ਨਾ ਕੋਈ ਰਿਪੇਅਰ ਕਰਦੀਆਂ ਭਾਜੀ।
ਹੂੰ
ਇਹ ਕਈ ਕਈ ਜਗ੍ਹਾ ਤੇ ਮੈਂ ਉਹੀ ਗੱਲ ਕਰਦਾ ਹੁੰਦਾ ਆਪਣੇ ਬੰਦਿਆਂ ਨਾਲ, ਹੱਸਦਾ ਹੁੰਦਾ, ਇੱਕ ਟੋਇਟਾ ਦੀ ਤੇ ਇੱਕ ਹੋਂਡਾ ਦੀ ਗੱਡੀ ਕਦੀ ਵੀ ਤੁਹਾਨੂੰ ਰੋਡ ਤੇ ਖੜੀ ਕਦੀ ਨਹੀਂ ਮਿਲੂਗੀ ਭਾਜੀ। ਇਹ ਉਹ ਗੱਡੀ ਭਾਜੀ ਇਹ ਚੱਲੀ ਆ ਨੱਬੇ ਹਜ਼ਾਰ ਚੱਲੀ ਆ, ਸਾਰੀ ਗੱਡੀ ਓਰੀਜਨਲ ਆ, ਬੰਪਰ ਟੂ ਬੰਪਰ, ਇਹ ਵੀ ਫਰਸਟ ਓਨਰ ਆ ਭਾਜੀ, ਵੀਹ ਮਾਡਲ ਆ ਭਾਜੀ, ਡੀਜ਼ਲ ਵਾਲੀ ਆ।
ਹੂੰ ਹੂੰ ਕੀ ਬਾਤ ਹੈ। ਠੀਕ ਆ ਜੀ।
ਐਵਰੇਜ ਇਹਦੀ ਭਾਜੀ ਤੇਈ ਤੋਂ ਚੌਵੀ ਦੀ ਐਵਰੇਜ ਮੈਂ ਆਪ ਕੱਢ ਕੇ ਦੇਖੀ ਆ ਭਾਜੀ ਗੱਡੀ ਦੇ ਉੱਤੇ।
ਮਿੰਟੂ ਭਾਜੀ, ਜੇ ਦੇਖਿਓ ਗੱਡੀ ਖੁੱਲੀ ਆ, ਇੱਕ ਵਾਰੀ ਤੁਸੀਂ ਅੰਦਰੋਂ ਜ਼ਿੰਮੇਵਾਰੀ ਸਮਝ ਕੇ ਮਾੜਾ ਜਿਹਾ ਇਦਾਂ ਹੀ ਝਾਤੀ ਮਰਾ ਦਿਓ ਅੰਦਰੋਂ, ਜੇ ਖੁੱਲੀ ਆ ਤਾਂ ਮਾੜਾ ਜਿਹਾ ਇੱਕ ਵਾਰੀ ਦਿਖਾ ਦਿਓ ਤੇ ਖੁੱਲ ਵੀ ਜਾਊਗੀ।
ਵਧੀਆ। ਹਾਂਜੀ, ਤੇ ਨਹੀਂ ਖੁੱਲੀ ਤੇ ਮੈਂ ਆਪਣੇ ਵੀਰ ਨੂੰ ਕਹਿ ਦਿੰਦਾ ਕਿ ਇਹਨੂੰ ਖੋਲ ਦਿੰਦਾ।
ਤੇ ਇੱਕ ਵਾਰੀ ਆਹ ਦਿਖਾ ਦਈਏ, ਗੱਡੀ ਸੋਹਣੀ ਬੜੀ ਲੱਗੀ, ਬਾਕੀ ਗੱਡੀਆਂ ਵੀ ਸੋਹਣੀਆਂ ਪਰ ਇਹਦੇ ਥੋੜਾ ਧਿਆਨ ਜ਼ਿਆਦਾ ਗਿਆ, ਇੱਕ ਵੱਖਰੀ ਜਿਹੀ ਖੜੀ ਆ। ਠੀਕ, ਇਹਦਾ ਰੇਟ ਦੱਸਤਾ ਜੀ ਆਪਾਂ।
ਹਾਂਜੀ ਭਾਜੀ, ਇਹ ਆਪਾਂ ਗੱਡੀ ਤੁਹਾਨੂੰ ਦੇ ਦਾਂਗੇ ਸੱਤ ਲੱਖ ਰੁਪਏ ਦੀ ਭਾਜੀ।
ਠੀਕ ਆ ਜੀ।
ਹਾਂਜੀ, ਵੀਹ ਮਾਡਲ ਆ ਭਾਜੀ, ਸਾਰੀ ਓਰੀਜਨਲ ਆ, ਬੰਪਰ ਟੂ ਬੰਪਰ ਭਾਜੀ, ਨੰਬਰ ਹੀ ਫੈਂਸੀ ਲੱਗਾ। ਅੱਜ ਦੀ ਡੇਟ 'ਤੇ ਇਹ ਨੰਬਰ ਵੀਹ ਹਜ਼ਾਰ ਤੋਂ ਪਲੱਸ ਦਾ ਹੋ ਗਿਆ ਹੁਣ।
ਉਹ ਨੰਬਰ ਮੈਂ ਦੇਖਿਆ ਨਹੀਂ ਜੀ, ਦਿਖਾ ਦੇਖਿਓ ਮਿੰਟੂ ਭਾਜੀ, P B zero ਅੱਠ E J zero zero ਉਨਤਾਲੀ।
ਹਾਂ
ਵੈਸੇ ਜਿਹੜੀ ਨਾ ਇਹ ਗੱਡੀਆਂ ਹੈਗੀਆਂ, ਇਹ ਗੱਡੀਆਂ ਜਿਹੜੀਆਂ ਹੈਗੀਆਂ ਆਪਾਂ ਕਹਿ ਸਕਦੇ ਹਾਂ ਵੀ ਕਿਉਂਕਿ ਬਜਟ ਵੀ ਉੱਪਰ ਚਲਾ ਗਿਆ, ਡਾਕਟਰ, ਲਾਇਰ, ਥੋੜ੍ਹੇ ਜਿਹੜੇ ਜ਼ਿਆਦਾ ਲੋਕਾਂ ਨੇ ਦਫ਼ਤਰੀ ਕੰਮਕਾਜ ਨਾਲ ਸੰਬੰਧਿਤ, ਮਤਲਬ ਇੱਦਾਂ ਦੀ ਗੱਡੀ, ਸੋਬਰ ਗੱਡੀ, ਫੈਮਿਲੀ ਗੱਡੀ ਇਹ ਪਸੰਦ ਹੁੰਦੀ ਹੈ ਪਹਿਲੀ।
ਹਾਂਜੀ ਹਾਂਜੀ ਭਾਜੀ, ਤੇ ਸਾਰੀ ਓਰੀਜਨਲ ਆ ਨਾਲੇ ਭਾਜੀ ਅੰਦਰੋਂ ਇੰਟੀਰੀਅਰ ਦੀ ਚੈੱਕ ਕਰੋਗੇ ਬਿਲਕੁਲ ਬ੍ਰੈਂਡ ਨਿਊ ਆ। ਜਿੱਦਾਂ ਮੈਂ ਆਪਣੇ ਭਾਜੀ ਨੂੰ ਕਹੂੰਗਾ ਦੇਖਣੇ ਕਰੀ ਜਾ ਕੇ ਹਨਾ ਦਿਖਾਉਣ ਭਾਜੀ, ਤੇ ਸਾਰੇ ਫੀਚਰ ਆ ਜਾਂਦੇ ਭਾਜੀ ਇਹ 'ਚ, ਇਦਾਂ ਦਾ ਕੋਈ ਫੀਚਰ ਨਹੀਂ ਜਿਹੜਾ ਨਾ ਹੋਵੇ।
ਦਿਖਾਇਓ ਦਿਖਾਇਓ ਮਿੰਟੂ ਭਾਜੀ, ਮਾੜਾ ਜਿਹਾ ਅੰਦਰ ਝਾਤੀ ਤੇ ਹੀ ਮਰਾ ਦਿਓ ਸ਼ੀਸ਼ੇ ਵਿੱਚੋਂ ਹੀ,
ਏਸੀ ਵੀ ਕਲਾਈਮੇਟ ਕੰਟਰੋਲ ਵਾਲਾ ਆ ਜਾਂਦਾ, ਸਟੀਅਰਿੰਗ ਤੇ ਕੰਟਰੋਲ ਆ ਜਾਂਦਾ, ਸਕਰੀਨ।
ਜਿਹਨੂੰ ਆਟੋਮੈਟਿਕ ਵੀ ਕਹਿ ਦਿੰਦੇ ਆਪਾਂ।
ਹਾਂਜੀ ਹਾਂਜੀ, ਤੇ ਸਕਰੀਨ ਵਗੈਰਾ ਵੀ ਲੱਗੀ ਹੋਈ ਆ ਭਾਜੀ, ਸਟੀਅਰਿੰਗ ਤੇ ਕੰਟਰੋਲ ਆ ਜਾਂਦਾ। ਹਾਂਜੀ,
ਹੋਂਡਾ ਦੀ ਗੱਡੀ ਇਹ, ਨਾਮ ਕੀ ਦੱਸਿਆ ਗੱਡੀ ਦਾ ਜੀ?
W R V, Honda W R V.
W R.
ਹਾਂਜੀ ਹਾਂਜੀ ਭਾਜੀ।
ਠੀਕ ਹੈ ਜੀ, ਠੀਕ ਹੈ ਜੀ। ਡਾਕਟਰ, ਲਾਇਰ, ਪ੍ਰੋਫੈਸਰ ਇਹੋ ਜਿਹੀਆਂ ਗੱਡੀਆਂ ਪਸੰਦ ਕਰਦੇ ਨੇ ਕਿ ਜਿਹਦੇ ਵਿੱਚ ਜਿਹੜਾ ਆ ਉਹ ਸਮਾਨ ਵੀ ਜ਼ਿਆਦਾ ਆ ਜਾਏ, ਬੰਦੇ ਵੀ ਖੁੱਲ੍ਹੇ ਡੁੱਲੇ ਬਹਿ ਜਾਣ, ਬ੍ਰੈਂਡ ਵੀ ਅੱਛਾ ਹੋਵੇ, ਖਰਾਬ ਵੀ ਨਾ ਕਰੇ, ਮੇਨਟੇਨੈਂਸ ਵੀ ਘੱਟ ਹੋਵੇ।
ਹਾਂ,
ਬਾਕੀ ਤਾਂ ਆਪਣੇ 'ਤੇ ਵੀ ਚਲੋ ਡਿਪੈਂਡ ਹੁੰਦਾ, ਟਾਈਮ ਟੂ ਟਾਈਮ ਤੁਸੀਂ ਕੰਮ ਕਰਵਾਓ ਗੱਡੀਆਂ ਦਾ, ਕੋਈ ਤੰਗ ਨਹੀਂ ਕਰਦੀਆਂ, ਪਰ ਕਈ ਵਾਰੀ ਕੁਛ ਚੀਜ਼ਾਂ ਹੋ ਜਾਂਦੀਆਂ।
ਤੇ ਟਾਇਰ ਤੁਹਾਨੂੰ ਪਤਾ ਸਾਡੀ ਕੁਆਲਿਟੀ, ਟਾਇਰ ਆਪਾਂ ਦੇਖਿਓ ਇਹਨੂੰ ਵੀ ਬਿਲਕੁਲ ਨਵਾਂ ਹੀ ਆ।
ਮੇਰੀ ਉਹ ਪਹਿਲੀ ਨਜ਼ਰ ਉਹ ਗੱਡੀ 'ਤੇ ਪਈ ਸੀਗੀ, ਮੈਂ ਲੱਗਾ ਸੀ ਦਿਖਾਉਣ, ਪਰ ਹੁਣ ਤੁਸੀਂ ਕਿਹਾ ਆਪਾਂ ਦਿਖਾ ਨੇ।
ਹਾਂਜੀ
ਟਾਇਰ ਦੇਖਿਓ ਮਿੰਟੂ ਭਾਜੀ, ਟਾਇਰ ਅਲੋਏ ਆਮ ਤੌਰ ਦੇ ਉੱਤੇ ਨਾ ਟਾਇਰ ਖਾਦੇ ਜਿਹੇ ਹੁੰਦੇ ਆ, ਚਲੋ ਸਾਰਿਆਂ ਕੋਲ ਨਹੀਂ ਹੁੰਦੇ, ਪਰ ਕਿਤੇ ਕਿਤੇ ਕੋਈ ਜਿੱਦਾਂ ਦੀ ਕੰਡੀਸ਼ਨ ਹੁੰਦੀ ਆ।
ਹਾਂਜੀ, ਸਾਡੀ ਬੈਸਟ ਕੁਆਲਿਟੀ ਹੋਊਗੀ ਭਾਜੀ ਕਿ ਟਾਇਰ ਹਰ ਗੱਡੀ ਨੂੰ ਨਵਾਂ ਹੋਊਗਾ, ਕਿਸੇ ਵੀ ਨੂੰ ਵੀ ਮਾੜਾ ਨਹੀਂ ਹੋਊਗਾ ਟਾਇਰ।
ਉਹ ਲਾਈਨ 'ਚ ਮੈਨੂੰ ਲੱਗਦਾ ਅਮੇਜ਼ ਖੜੀਆਂ ਲੱਗਦੀਆਂ ਜੀ ਮੈਨੂੰ ਅੱਗੇ।
ਹਾਂਜੀ, ਅਮੇਜ਼ ਆ, ਵਰਨਾ ਆ ਜਾਓ, ਤੁਹਾਨੂੰ ਵਰਨਾ ਸਟਾਕ ਦਿਖਾਉਂਦੇ ਆ।
ਆ ਜਾਓ ਮਿੰਟੂ ਭਾਜੀ ਉਸ ਪਾਸੇ ਨੂੰ ਤੇ।
ਗੱਡੀਆਂ ਆਪਣੇ ਕੋਲ ਭਾਜੀ ਆਉਂਦੀਆਂ ਜਾਂਦੀਆਂ ਰਹਿੰਦੀਆਂ, ਜਿੱਦਾਂ ਮਤਲਬ ਸੀਜ਼ਨ ਚੱਲਦੀਆਂ ਰਹਿੰਦੀਆਂ।
ਠੀਕ ਆ ਜੀ।
ਗਾਂਹ ਦੀ ਗਾਂਹ ਵਧੀ ਜਾਂਦਾ, ਜਿੱਦਾਂ ਸਟਾਕ ਵੀ ਕਈ ਵਾਰੀ ਚੇਂਜ ਹੁੰਦਾ ਹੀ ਰਹਿੰਦਾ ਵਾ। ਤੇ ਆਪਾਂ ਇਹਦੇ ਲਈ ਇਹ ਵੀ ਕਵਾਂਗੇ ਕਿ ਸਾਡਾ ਨਾ ਇੱਕ ਕੈਟਲੌਗ ਦਾ ਨੰਬਰ ਚੱਲਦਾ ਭਾਜੀ, ਉਹਦੇ ਦੇ ਉੱਤੇ ਤੁਸੀਂ ਸਾਨੂੰ ਹੈਲੋ ਭੇਜਣਾ ਕਿਸੇ ਵੀ ਕਰਕੇ।
ਜੀ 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 ਜੀ
ਕਈ ਵਾਰੀ ਕਈ ਵਾਰੀ ਫੋਨ ਨਹੀਂ ਚੱਕ ਹੁੰਦਾ ਬਿਜੀ ਸਕੇਜੂਲ ਦਾ ਕਰਕੇ, ਤੇ ਜੇ ਨਾ ਫੋਨ ਚੱਕਿਆ ਜਾਵੇ ਤਾਂ ਤੁਸੀਂ ਸਾਨੂੰ WhatsApp ਦੇ ਉੱਤੇ ਹੈਲੋ ਭੇਜ ਦਿਓ, ਆਪਾਂ ਤੁਹਾਨੂੰ WhatsApp ਨਾਲ ਹੀ ਇੱਕ ਲਿੰਕ ਭੇਜਾਂਗੇ ਭਾਜੀ।
ਜੀ ਜੀ ਜੀ
ਉਹ ਲਿੰਕ ਨੂੰ ਕਲਿੱਕ ਕਰਿਓ, ਜਿਹੜਾ ਸਾਡਾ ਜਿੰਨਾ ਸਟਾਕ ਆ ਸਾਰੇ ਅਪਲੋਡ ਹੋ ਜਾਣਾ ਉਹ 'ਚ, ਵਿਦ ਕਾਰ ਡਿਟੇਲ ਆ, ਕਿੰਨੀ ਚੱਲੀ ਹੈ, ਕੀ ਮਾਡਲ ਆ, ਕੀ ਪ੍ਰਾਈਸ ਆ, ਸਾਰਾ ਕੁਛ ਆਣਾ ਵਿਦ ਫੋਟੋਜ਼ ਵੀ ਨਾਲ ਹੀ ਆਏ ਨੇ ਕਾਰ ਦੀਆਂ ਸਾਰੀਆਂ।
ਕਿਆ ਬਾਤ ਆ। ਉਹ ਤੁਹਾਨੂੰ WhatsApp ਤੇ ਹਾਈ ਭੇਜਣਾ ਪਊਗਾ, ਉਹ ਨੰਬਰ ਮਾੜਾ ਜਿਹਾ ਬੋਲ ਦਿਓ।
ਹਾਂਜੀ, WhatsApp ਤੇ। ਹਾਂਜੀ ਹਾਂਜੀ ਉਹ ਨੰਬਰ ਨੌਂ ਅੱਠ ਸੱਤ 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 ਛੇ ਸੱਤ ਸੱਤ ਨੇ।
ਠੀਕ ਹੈ ਜੀ, ਇਸ ਨੰਬਰ ਤੇ ਹਾਈ ਭੇਜਣੀ ਆ ਤੇ ਤੁਹਾਨੂੰ ਇਨਫੋਰਮੇਸ਼ਨ ਜਿਹੜੀ ਆ ਗੱਡੀਆਂ ਦੀ ਆਉਣ ਲੱਗ ਜੂਗੀ।
ਹਾਂਜੀ, ਇਸ ਨੰਬਰ ਤੇ। ਬਾਕੀ ਆਪਾਂ ਭਾਜੀ ਨੂੰ ਨੰਬਰ ਦੇ ਦਿੰਦੇ ਆਪਣਾ, ਤੇ ਉਹ ਸਕਰੀਨ ਤੇ ਚਲਾ ਦਿਓ, ਉਹਦੇ ਤੇ ਜਿਹੜੇ ਮਰਜ਼ੀ ਨੰਬਰ ਤੇ ਹੈਲੋ ਭੇਜ ਦਿਓ, ਉਹਦੇ ਤੇ ਆ ਜਾਊਗਾ ਕੈਟਲੌਗ ਆਪਣਾ ਜੀ।
ਆ ਜਾ, ਆਪਾਂ ਚਲਾ ਦਾਂਗੇ। ਠੀਕ ਆ ਠੀਕ ਆ ਠੀਕ ਆ।
ਹਾਂਜੀ
ਆਪਾਂ ਡਿਸਪਲੇ ਥੱਲੇ ਇੱਥੇ ਵੀ ਇੱਕ ਵਾਰੀ ਦੁਬਾਰਾ ਕਰ ਦਿੰਦੇ ਸੀ ਟੈਕਨੀਕਲ ਟੀਮ, ਜਿਹੜੇ ਨੰਬਰ ਥੱਲੇ ਆ ਤੁਹਾਨੂੰ ਸ਼ੋਅ ਹੋ ਰਹੇ, ਜੇ ਇੱਥੇ ਨਹੀਂ ਵੀ ਸ਼ੋਅ ਹੋ ਰਹੇ ਹੋਊਗੇ ਕਿਸੇ ਕਾਰਨ ਕਰਕੇ ਤੇ ਕੈਪਸ਼ਨ 'ਚ ਤੁਹਾਨੂੰ ਮਿਲ ਜੂਗੇ। ਜੇ ਕੈਪਸ਼ਨ 'ਚ ਵੀ ਨਾ ਲੱਭਣ, ਸਾਨੂੰ ਇਨਬਾਕਸ ਕਰਿਓ ਜਾਂ ਕਮੈਂਟ ਕਰਿਓ, ਕਮੈਂਟ 'ਚ ਬਾਈ ਹੁਣੀ ਵੀ ਰਿਪਲਾਈ ਕਰਨ ਦੀ ਕੋਸ਼ਿਸ਼ ਕਰਾਂਗੇ, ਨਹੀਂ ਤਾਂ ਅਸੀਂ ਤਾਂ ਨੰਬਰ ਭੇਜ ਹੀ ਦੇਵਾਂਗੇ, ਸਾਡੀ ਜ਼ਿੰਮੇਵਾਰੀ ਆ।
ਹਾਂਜੀ
ਆਹ ਹੁਣ ਸਡਾਨ ਖੜੀਆਂ ਸੀ ਸਾਰੀਆਂ ਇੱਕ ਲਾਈਨ ਦੇ ਵਿੱਚ, ਤੇ ਆਪਾਂ ਦੱਸ ਦਈਏ ਜੀ।
ਵਰਨਾ ਤੋਂ ਸ਼ੁਰੂ ਕਰ ਲਈਏ। ਆਹ ਭਾਜੀ ਆ ਗਈ ਸਤਾਰਾਂ ਮਾਡਲ ਭਾਜੀ।
ਜੀ
ਇਹ ਭਾਜੀ ਆਪਾਂ ਤੁਹਾਨੂੰ ਸੱਤ ਲੱਖ ਤੇ ਪਝੱਤਰ ਹਜ਼ਾਰ ਦੀ ਦੇ ਦਾਂਗੇ ਜੀ। ਫਸਟ ਓਨਰ ਆ ਭਾਜੀ, ਐਸ ਐਕਸ ਆ, ਟੌਪ ਮਾਡਲ ਆ ਭਾਜੀ, ਸਤਾਰਾਂ ਮਾਡਲ, ਪਹਿਲੇ ਨਾਂ ਦੀ, ਪੇਂਟ ਦੀ ਆਲਮੋਸਟ ਓਰੀਜਨਲ ਹੀ ਹੈ, ਇੱਕ ਦੋ ਪੀਸ ਪੇਂਟ ਬੰਪਰ ਬੰਪਰ ਹੈਗੇ ਆ ਭਾਜੀ ਇਹਦੇ ਵੀ।
ਠੀਕ ਹੈ ਜੀ। ਜੀ
ਠੀਕ ਹੈ ਜੀ। ਇਹ ਅੱਗੇ ਆ ਜਾਂਦੀ ਭਾਜੀ ਪੰਦਰਾਂ ਬਟਾ ਸੋਲਾਂ ਭਾਜੀ।
ਇਹ ਮੈਂ ਪਹਿਲੀ ਵਾਰੀ ਵੈਸੇ ਵੀਡੀਓਜ਼ ਵੀ ਅਸੀਂ ਕਰਦੇ ਰਹੀਦਾ, ਸਾਡਾ ਕੰਮ ਵੀ ਆ, ਪ੍ਰਮੋਸ਼ਨ ਵੀ ਕਰਦੇ ਰਹੀਦਾ।
ਹਾਂਜੀ,
ਅਨਟੱਚ ਗੱਡੀ ਆ ਜੀ, ਅਨਟੱਚ ਗੱਡੀ ਇਹੀ ਸੁਣਦੇ ਆ।
ਨਹੀਂ ਭਾਜੀ,
ਇਹ ਪਹਿਲੇ ਸਿੰਘ ਸਾਹਿਬ ਦੇਖੇ ਆ ਅਭੀ ਜੀ ਜਲੰਧਰ ਦੇ ਵਿੱਚ ਹੋਠੀ ਕਾਰ ਮੋਟਰ ਵਾਲੇ ਵੀ ਜਿਹੜੇ ਦੱਸ ਕੇ ਗੱਡੀ ਦੇਣੀ ਆ ਵੀ ਇਹਨੂੰ ਟੱਚਿੰਗ ਹੋਈ ਆ, ਇਹਦਾ ਬੰਪਰ ਲੱਗਾ ਆ ਤੇ ਆਹ ਚੀਜ਼ ਹੋਈ ਆ।
ਭਾਜੀ ਅਨਟੱਚ ਗੱਡੀ ਮਿਲਦੀ ਬਹੁਤ ਔਖੀ ਆ, ਇਹ ਝੂਠ ਆ ਭਾਜੀ। ਦੱਸਾਂ ਕਿਉਂ? ਹੁਣ ਅਸੀਂ ਜਿੱਦਾਂ ਦੇ ਏਰੀਆ 'ਚ ਰਹਿੰਦੇ, ਸ਼ਹਿਰੀ ਏਰੀਆ 'ਚ ਰਹਿੰਦੇ, ਭਾਜੀ ਇੱਥੇ ਟ੍ਰੈਫਿਕ ਇੰਨਾ ਹੋ ਗਿਆ, ਹਰ ਥਾਂ 'ਤੇ ਟ੍ਰੈਫਿਕ ਹੋ ਗਿਆ। ਚਲੋ ਇਹ ਗੱਲ ਛੱਡ ਹੀ ਦਈਏ ਆਪਾਂ। ਭਾਜੀ ਮਾੜਾ ਮੋਟਾ ਆਪਾਂ ਨੇ ਲਾਵਾਂਗੇ, ਮਾੜੀ ਮੋਟੀ ਰਗੜ ਤਾਂ ਲੱਗਣੀ ਲੱਗਣੀ। ਸਕਰੈਚ ਭਾਜੀ, ਸਕਰੈਚ ਹੋ ਹੀ ਨਹੀਂ ਸਕਦਾ ਕਿਸੇ ਗੱਡੀ ਨੂੰ ਨਾ ਲੱਗੇ ਹੋਣ। ਤੇ ਜੇ ਸਕਰੈਚ ਲੱਗੇ ਹੋਣ, ਆਪਾਂ ਕਸਟਮਰ ਨੂੰ ਦਿਖਾਈਏ, ਉਹਨੂੰ ਭਾਜੀ ਮਾੜਾ ਮੋਟਾ ਕਰਦਾ ਕਿ ਅਗਲਾ ਨਵੀਂ ਚੀਜ਼ ਘਰ ਲੈ ਕੇ ਜਾਣੀ ਆ, ਹਨਾ। ਹਰ ਇੱਕ ਵਾਸਤੇ ਆਪਣੀ ਜਿਹੜੀ ਨਵੀਂ ਕਾਰ ਲੈਣੀ ਡ੍ਰੀਮ ਕਾਰ ਹੁੰਦੀ, ਭਾਵੇਂ ਛੋਟੀ ਹੋਵੇ ਭਾਵੇਂ ਵੱਡੀ ਹੋਵੇ। ਤੇ ਇਸ ਕਰਕੇ ਉਹਨੂੰ ਵੀ ਹੁੰਦਾ ਕਿ ਮੇਰੀ ਜਿਹੜੀ ਕਾਰ ਹੋਵੇ ਉਹ ਬਿਲਕੁਲ ਐਨ ਟਿਪ ਟੌਪ ਹੋਵੇ, ਕੋਈ ਵੀ ਪ੍ਰੋਬਲਮ ਨਾ ਹੋਵੇ ਉਹਦੇ ਵਿੱਚ, ਹਨਾ।
ਬਿਲਕੁਲ ਬਿਲਕੁਲ
ਤਾਂ ਕਰਕੇ ਭਾਜੀ ਸਾਨੂੰ ਪੇਂਟ ਮਾੜਾ ਮੋਟਾ ਕਰਾਉਣੀ ਹੀ ਪੈਂਦੀ ਆ ਭਾਜੀ, ਇੱਦਾਂ ਹੋ ਹੀ ਨਹੀਂ ਸਕਦਾ ਕਿ ਆਪਾਂ ਪੇਂਟ ਤੋਂ ਬਗੈਰ ਦੇ ਸਕੀਏ ਗੱਡੀ।
ਵਧੀਆ ਗੱਲ ਆ ਕਿ ਦੱਸ ਕੇ ਤੁਸੀਂ ਗੱਡੀ ਦਿੰਦੇ ਆ।
ਹਾਂਜੀ ਹਾਂਜੀ ਭਾਜੀ, ਇਹ ਆਪਾਂ ਤੁਹਾਨੂੰ ਸੱਤ ਲੱਖ ਤੇ ਪਝੱਤਰ ਹਜ਼ਾਰ ਦੀ ਦੇ ਦਾਂਗੇ, ਸਤਾਰਾਂ ਮਾਡਲ ਐਸ ਐਕਸ ਆ, ਪਹਿਲੇ ਨਾਂ ਦੀ ਭਾਜੀ ਵਰਨਾ।
ਇਹਦਾ ਆਪਾਂ ਦੱਸੀਏ ਜੀ। ਠੀਕ ਹੈ ਜੀ, ਡੀਜ਼ਲ ਜੀ।
ਹਾਂਜੀ ਭਾਜੀ, ਡੀਜ਼ਲ ਡੀਜ਼ਲ ਭਾਜੀ, ਡੀਜ਼ਲ।
ਠੀਕ ਹੈ ਜੀ। ਪੰਦਰਾਂ ਪੰਦਰਾਂ ਨੰਬਰ ਵੀ ਦੇਖੋ, ਕਿਆ ਬਾਤ ਆ, ਪੰਦਰਾਂ ਪੰਦਰਾਂ ਨੰਬਰ।
ਹਾਂਜੀ, ਫੈਂਸੀ ਨੰਬਰ ਲੱਗਾ ਨਾਲ ਭਾਜੀ।
ਜੋ ਕਿ ਤੁਹਾਨੂੰ ਗੱਡੀ ਦਾ ਨੰਬਰ ਪੁੱਛ ਲੂ ਬਾਈ ਗੱਡੀ ਦਾ ਨੰਬਰ ਕਿੰਨਾ, ਕਹਿਣਾ ਜੀ ਪੰਦਰਾਂ ਤੇ ਪੰਦਰਾਂ।
ਹਾਂਜੀ, ਪੰਦਰਾਂ ਪੰਦਰਾਂ। ਹਾਂਜੀ ਭਾਜੀ, ਅਗਲੀ ਗੱਡੀ ਆਪਣੇ ਕੋਲ ਵਰਨਾ ਵਾ, ਇਹ ਵੀ ਪੰਦਰਾਂ ਬਟਾ ਸੋਲਾਂ, ਇਹ ਵੀ ਐਸ ਐਕਸ ਆ ਭਾਜੀ, ਇਹ ਸੈਕਿੰਡ ਓਨਰ ਆ ਭਾਜੀ।
ਤੇ ਅਗਲੀ ਗੱਡੀ ਜੀ ਹੈਗੀ ਆ ਜੀ।
ਇਹਦੀ ਬੰਪਰ ਬੰਪਰ ਹੀ ਪੇਂਟ ਆ ਤੇ ਇੱਕ ਅੱਧਾ ਪੀਸ ਸ਼ਾਇਦ ਹੋਰ ਹੋ ਸਕਦਾ, ਉਹ ਚਲੋ ਆਪਾਂ ਤੁਹਾਨੂੰ ਦੱਸਾਂਗੇ ਜਦੋਂ ਤੁਸੀਂ ਆਏ ਆਪਣੇ ਕੋਲ।
ਠੀਕ ਹੈ ਜੀ।
ਤੇ ਇਹ ਵੀ ਟੌਪ ਮਾਡਲ ਭਾਜੀ, ਪ੍ਰੋਜੈਕਟਰ ਲਾਈਟਾਂ ਵਾਲੀ ਆ ਜਾਂਦੀ ਆ।
ਜੀ
ਇਹ ਆਪਾਂ ਤੁਹਾਨੂੰ ਸਾਢੇ ਪੰਜ ਲੱਖ ਰੁਪਏ ਦੀ ਦੇ ਦਾਂਗੇ ਭਾਜੀ।
ਸਾਢੇ ਪੰਜ ਲੱਖ ਦੀ। ਠੀਕ ਹੈ, ਵਰਨਾ ਕਾਰ ਸਾਢੇ ਕੁ ਪੰਜ ਲੱਖ ਦੀ, ਨਵੀਂ ਬੜੀ ਮਹਿੰਗਾ ਮਾਡਲ ਇਹ ਆਇਆ ਸੀਗਾ।
ਹਾਂਜੀ ਭਾਜੀ, ਹਾਂਜੀ ਭਾਜੀ। ਤੇ ਵੇ- ਭਾਜੀ ਇਹਦੇ ਫੀਚਰ ਬਹੁਤ ਆ ਜਾਂਦੇ ਆ ਇਹਦੇ, ਆਟੋਮੈਟਿਕ ਮਿਰਰ ਫੋਲਡਿੰਗ ਆ ਜਾਂਦੇ ਇਹਦੇ ਵਿੱਚ, ਕਲਾਈਮੇਟ ਕੰਟਰੋਲ ਆ ਜਾਂਦਾ, ਸਟੀਅਰਿੰਗ ਤੇ ਕੰਟਰੋਲ ਆ ਜਾਂਦਾ, ਆਟੋਮੈਟਿਕ ਲਾਈਟਸ ਆ ਜਾਂਦੀ, ਆਟੋਮੈਟਿਕ ਵਾਈਪਰਸ ਆ ਜਾਂਦੇ, ਇਹਦਾ ਫੀਚਰ ਬਹੁਤ ਜ਼ਿਆਦਾ ਆ ਜਾਂਦੇ ਇਹਨਾਂ ਵਿੱਚ।
ਏਅਰ ਬੈਗ ਵੀ।
ਹਾਂਜੀ, ਏਅਰ ਬੈਗ ਵੀ ਆ ਜਾਂਦੇ, ਸਾਰੇ ਬਹੁਤ ਜ਼ਿਆਦਾ ਫੀਚਰ ਆ ਜਾਂਦੇ ਇਹਨਾਂ ਦੇ ਵਿੱਚ।
ਠੀਕ ਆ ਜੀ। ਅੱਗੇ ਇੱਕ ਸਨ ਰੂਫ ਵਾਲੀ, ਇਹ ਵੀ ਵਰਨਾ ਹੀ ਆ ਜੀ?
ਹਾਂਜੀ, ਇਹ ਹਾਂਜੀ ਇਹ ਵੀ ਵਰਨਾ, ਇਹ ਭਾਜੀ ਬਾਈ ਮਾਡਲ ਆ, ਰੀਸੈਂਟ ਵਾਲੀ ਸ਼ੇਪ ਭਾਜੀ, ਜਿਹੜੀ ਹੁਣ ਵਾਲੀ ਤੋਂ ਬੰਦ ਹੋਈ ਆ ਜਿਹੜੀ।
ਠੀਕ ਆ ਜੀ।
ਇਹ ਸ਼ੇਪ ਦੀ ਸਭ ਤੋਂ ਜ਼ਿਆਦਾ ਡਿਮਾਂਡ ਆ ਭਾਜੀ ਮਾਰਕੀਟ ਦੇ ਵਿੱਚ।
ਜੀ
ਅਲੋਏ ਟਾਇਰ ਚੱਕ ਸਕਦੇ ਆ ਭਾਜੀ ਤੁਸੀਂ, ਬਿਲਕੁਲ ਨਵੇਂ ਆ ਭਾਜੀ।
ਜੀ।
ਮਤਲਬ ਟਾਇਰ ਭਾਜੀ ਇਹਦੇ ਸੌ ਕੁ ਦੋ ਸੌ ਕਿਲੋਮੀਟਰ ਚੱਲੇ ਆ ਬਸ, ਇੱਦਾਂ ਦੇ ਅਲੋਏ ਟਾਇਰ ਆ ਭਾਜੀ ਇਹ।
ਠੀਕ ਆ ਜੀ।
ਤੇ ਫਸਟ ਓਨਰ ਵਾਲੀ ਆ, ਚੱਲੀ ਹੈਗੀ ਸੱਤਰ ਪਝੱਤਰ ਹਜ਼ਾਰ ਕਿਲੋਮੀਟਰ ਜੀ। ਇਹ ਗੱਡੀ ਆਪਾਂ ਭਾਜੀ ਸਾਢੇ ਗਿਆਰਾਂ ਲੱਖ ਰੁਪਏ ਦੀ ਦੇ ਦਾਂਗੇ ਭਾਈ, ਸਨ ਰੂਫ ਵਾਲੀ ਭਾਜੀ, ਪ੍ਰੋਜੈਕਟਰ ਲਾਈਟਾਂ ਵਾਲੀ, ਟੌਪ ਮਾਡਲ ਭਾਜੀ।
ਸਨਰੂਫ ਦੇ ਨਾਲ ਹੈ ਨਾ?
ਸਾਡੇ ਕਹੋਗੇ ਕਿਤੇ ਤੁਹਾਨੂੰ ਜਾਣ ਦੀ ਲੋੜ ਨਹੀਂ, ਆਪਾਂ ਇਹ ਸਾਰਾ ਕੁਝ ਟਿਪ ਟੌਪ ਹੀ ਤੁਹਾਨੂੰ ਦਵਾਂਗੇ, ਸਾਰੀ ਫੈਸਿਲਿਟੀ ਸਾਰਾ ਕੁਝ ਹੀ ਦਵਾਂਗੇ ਭਾਜੀ, ਕੁਛ ਕਰਾਉਣ ਦੀ ਲੋੜ ਨਹੀਂ।
ਠੀਕ ਆ ਜੀ।
ਸਾਡਾ ਤਾਂ ਆਪ ਇਹੀ ਡ੍ਰੀਮ ਆ ਭਾਜੀ ਕਿ ਹਰ ਘਰ ਗੱਡੀ ਪਹੁੰਚਾਈਏ ਤੇ ਵਧੀਆ ਸਾਫ਼ ਸੁਥਰੀ ਦਈਏ, ਕਿ ਲਾਂਭੇ ਵਾਲਾ ਕੰਮ ਕਦੀ ਵੀ ਨਾ ਕਰੀਏ, ਕਿ ਆਪਣੇ ਵੱਲੋਂ ਪੂਰੀ ਕਮੀ ਪੇਸ਼ੀ ਕੱਢ ਦਈਏ ਭਾਜੀ ਆਪਾਂ।
ਠੀਕ ਆ, ਠੀਕ ਆ ਜੀ।
ਹਾਂਜੀ ਭਾਜੀ।
ਬਾਕੀ ਕੋਈ ਕਮੀ ਪੇਸ਼ੀ ਰਹਿ ਜਾਏ ਤਾਂ ਉਹਦੇ ਲਈ ਵੀ ਜਿਹੜੇ ਬਾਈ ਹੁਣੀ ਬੈਠੇ ਆ, ਉਹਦੇ ਲਈ ਬੈਠੇ ਆ।
ਹਾਂਜੀ, ਆਪਾਂ ਜ਼ਿੰਮੇਵਾਰ ਬੈਠੇ ਆ ਭਾਜੀ, ਬੈਠੇ ਆ ਭਾਜੀ ਜ਼ਿੰਮੇਵਾਰ। ਕਈ ਵਾਰੀ ਭਾਜੀ ਇੰਨੇ ਗੱਡੀਆਂ ਦੇ ਵਿੱਚ ਕਈ ਵਾਰੀ ਹਰ ਹਰ ਗੱਡੀ ਦਾ ਨਿੱਕਾ ਮੋਟਾ ਕੋਈ ਚੀਜ਼ ਰਹਿ ਜਾਂਦੀ, ਕਿਉਂਕਿ ਜਿਹੜਾ ਕਸਟਮਰ ਲੈਣ ਆਇਆ ਹੁੰਦਾ ਨਾ ਚੀਜ਼, ਉਹਨੂੰ ਹਰ ਇੱਕ ਹੁੰਦਾ ਕਿ ਜਿਹੜੀ ਮੈਂ ਚੀਜ਼ ਲੈਣਾ ਉਹ 'ਤੇ ਜ਼ਿਆਦਾ ਫੋਕਸ ਹੁੰਦਾ। ਤੇ ਜੇ ਉਹ ਬਾਈ ਆਪਾਂ ਨੂੰ ਕਹਿ ਵੀ ਦਵੇ ਕੋਈ ਵੀਰ ਭਰਾ ਆਪਾਂ ਨੂੰ ਕਿ ਆਹ ਚੀਜ਼ ਮਾੜੀ ਮੋਟੀ ਰਹਿੰਦੀ ਆ, ਤਾਂ ਉਹ ਵੀ ਆਪਾਂ ਕਰਾ ਕੇ ਦੇਵਾਂਗੇ, ਕਿਸੇ ਗੱਲ ਤੋਂ ਆਪਾਂ ਪੈਰ ਨਹੀਂ ਪਿੱਛੇ ਪੱਟਾਂਗੇ ਭਾਜੀ।
ਠੀਕ ਹੈ, ਇਹ ਨਹੀਂ ਵੀ ਗੱਡੀ ਸੇਲ ਕਰਤੀ ਤਾਂ ਭਾਈ ਅਸੀਂ ਤੈਨੂੰ ਜਾਣਦੇ ਨਹੀਂ।
ਇਹ ਹਾਂਜੀ, ਨਹੀਂ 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 ਭਾਜੀ, ਆਪਾਂ ਲੌਂਗ ਟਰਮ ਰਿਲੇਸ਼ਨ ਕਮਾਵਾਂਗੇ, ਸਾਲਾਂ ਦੇ ਸਾਲਾਂ ਫੇਰ ਮਿਲਦੇ ਵਰਤਦੇ ਰਵਾਂਗੇ।
ਇਹ ਤਾਂ ਹੀ ਮੈਨੂੰ ਲੱਗਦਾ ਹਾਈਵੇ ਤੇ ਤੁਹਾਡਾ ਟਿਕਾਣਾ ਆ, ਕਿਉਂਕਿ ਜਿਹੜਾ ਜੇ ਇਹੋ ਜਿਹੇ ਕੰਮ ਨਾ ਕਰਦੇ ਹੋ ਤਾਂ ਹਾਈਵੇ ਦੇ ਉੱਤੇ ਲੋਕਾਂ ਨੇ ਰਹਿਣ ਨਹੀਂ ਦੇਣਾ।
ਇਹ ਹਾਂਜੀ ਹਾਂਜੀ ਭਾਜੀ, ਨਹੀਂ ਹੋਣਾ ਭਾਜੀ, ਸਹੀ ਨਹੀਂ ਰਹਿਣ ਦੇਣਾ ਭਾਜੀ, ਸਹੀ ਗੱਲ ਆ ਭਾਜੀ। ਆਪਾਂ ਤਾਂ ਹੀ ਭਾਜੀ ਇਸੇ ਗੱਲ ਕਰਕੇ ਸਾਨੂੰ ਹੁੰਦਾ ਕਿ ਲੌਂਗ ਟਰਮ ਲਈ ਚੱਲੀਏ ਕਿਸੇ ਦੇ ਨਾਲ, ਸਾਲਾਂ ਦੇ ਸਾਲਾਂ ਆਪਾਂ ਇੱਕ ਦੂਜੇ ਨਾਲ ਫੇਰ ਗਾਂਹ ਮਿਲਦੇ ਵਰਤਦੇ ਰਹੀਏ।
ਤੇ ਹੁਣ ਥੋੜ੍ਹਾ ਜਿਹਾ ਐਕਸਯੂਵੀ ਵਾਲੇ ਪਾਸੇ ਵੀ ਇੱਕ ਦੋ ਗੱਡੀਆਂ ਦਿਖਾ ਦਈਏ। ਗਰਮੀ ਇੰਨੀ ਅੱਤ ਦੀ ਜ਼ਿਆਦਾ ਨਾ, ਅੱਜ ਵੀਡੀਓ ਬਣਾਉਣੀ ਬੜੀ ਔਖੀ।
ਹਾਂਜੀ ਹਾਂਜੀ
ਬਾਈ ਉਹਨਾਂ ਨੂੰ ਏਸੀ ਚੋਂ ਲੈ ਕੇ ਆਏ ਆ ਤੇ ਮੁੜ ਕੇ ਨਾਲ ਭੱਜੇ ਆ, ਤੇ ਸਿਹਤ ਵੀ ਠੀਕ ਨਹੀਂ ਸੀ, ਕਹਿੰਦੇ ਫੇਰ ਕਿਤੇ।
ਨਹੀਂ ਹਾਂਜੀ,
ਮੈਂ ਕਿਹਾ ਨਹੀਂ ਯਾਰ, ਅੱਜ ਟਾਈਮ ਹੈਗਾ, ਅੱਜ ਆਪਾਂ ਕਰ ਦਈਏ।
ਨਹੀਂ ਨਹੀਂ ਚਲੋ ਭਾਜੀ ਹੁਣੀ ਆਏ ਸੀਗੇ, ਬੜੀ ਵੱਡੀ ਗੱਲ ਆ ਤੁਸੀਂ ਆਏ ਸਾਡੇ ਕੋਲ ਚੱਲ ਕੇ। ਜਦੋਂ ਬਾਈ ਜੀ ਕੋਈ ਚੱਲ ਕੇ ਆਵੇ ਨਾ ਮਹਿਮਾਨ ਆਪਣੇ ਘਰੇ, ਤਾਂ ਉਹਨੂੰ ਨਾ ਨਹੀਂ ਕਰਨੀ ਚਾਹੀਦੀ, ਕਹਿੰਦੇ ਨਾਲ ਤੁਰਨਾ ਚਾਹੀਦਾ ਹੈ।
ਸਹੀ ਗੱਲ ਆ, ਸਹੀ ਗੱਲ, ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ ਆ।
ਹਾਂਜੀ ਹਾਂਜੀ ਭਾਜੀ।
ਤੇ ਇਸ ਪਾਸੇ ਨੂੰ ਆਪਾਂ ਹੁਣ ਜਿਹਨਾਂ ਨੇ ਐਕਸਯੂਵੀ ਲੈਣੀ ਹੈ, ਐਸਯੂਵੀ ਲੈਣੀ ਹੈ, ਉਸ ਪਾਸੇ ਵੀ ਦੱਸ ਦਈਏ ਵੀ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ।
ਹਾਂਜੀ, ਹੁਣ ਬਾਈ ਜੀ ਉਹ ਆਪਣੇ ਕੋਲ ਇੱਕੀ ਮਾਡਲ ਖੜੀ ਹੈ ਐਕਸ ਵੀ ਥ੍ਰੀ ਡਬਲ ਓ ਭਾਜੀ, ਤੇ ਸਨ ਰੂਫ ਵਾਲੀ ਹੈ ਭਾਜੀ, ਡਬਲ ਸਿਕਸ ਆਪਸ਼ਨਲ ਵੇਰੀਐਂਟ ਆ ਭਾਜੀ ਇਹ।
ਜੀ ਜੀ ਜੀ
ਤੇ ਟੌਪ ਮਾਡਲ, ਅਲੋਏ ਟਾਇਰ ਇਹਨੂੰ ਵੀ ਬਿਲਕੁਲ ਨਵੇਂ ਆ, ਤੁਸੀਂ ਚੈੱਕ ਕਰ ਸਕਦੇ ਆ। ਫੀਚਰ ਸਾਰੇ ਆ ਜਾਂਦੇ, ਸਨ ਰੂਫ ਆ ਜਾਂਦਾ ਵਾ, ਕਲਾਈਮੇਟ ਕੰਟਰੋਲ, ਸਟੀਅਰਿੰਗ ਕੰਟਰੋਲ, ਸਾਰੇ ਫੀਚਰ ਆ ਜਾਂਦੇ, ਕੋਈ ਇੱਦਾਂ ਦਾ ਲੱਗਦਾ ਨਹੀਂ ਜਿਹੜਾ ਨਹੀਂ ਆਉਂਦਾ ਹੋਊਗਾ ਇਹਦੇ ਵਿੱਚ ਫੀਚਰ।
ਜੀ ਜੀ।
ਤੇ ਇਹ ਵੀ ਗੱਡੀ ਬਿਲਕੁਲ ਆਪਾਂ ਰੇਟ ਸਿਰ ਦੇ ਦਾਂਗੇ, ਮਤਲਬ ਇੱਦਾਂ ਰੇਟ ਦੇਵਾਂਗੇ ਭਾਜੀ, ਇਹ ਗੱਡੀ ਦਾ ਰੇਟ ਕਿਤੋਂ ਵੀ ਨਹੀਂ ਮਿਲੂਗਾ ਇਸ ਵਾਲੀ ਦਾ ਭਾਜੀ।
ਠੀਕ ਹੈ ਜੀ, ਠੀਕ ਹੈ ਜੀ।
ਮਤਲਬ ਤੁਸੀਂ ਭਾਜੀ ਆਪਣਾ ਓਲਐਕਸ ਖੋਲ੍ਹ ਕੇ ਵੀ ਚੈੱਕ ਕਰ ਸਕਦੇ ਹੋ। ਇਹ ਗੱਡੀ ਦਾ ਰੇਟ ਭਾਜੀ ਹਰ ਕਿਸੇ ਨੇ ਪਾਇਆ ਦਸ ਲੱਖ, ਕਿਸੇ ਨੇ ਨੌ ਸਾਢੇ ਨੌ ਲੱਖ ਰੁਪਇਆ ਪਾਇਆ, ਆਪਾਂ ਗੱਡੀ ਭਾਜੀ ਅੱਠ ਲੱਖ ਰੁਪਏ ਦੀ ਆਪਾਂ ਦੇ ਦਾਂਗੇ ਭਾਜੀ।
ਜਿਹੜੀ ਫਰੇਮ ਦੇ ਵਿੱਚ ਗੱਡੀ ਦੇਖ ਰਹੇ ਆ, ਅੱਠ ਲੱਖ ਰੁਪਏ ਦੇ ਵਿੱਚ ਅਲੋਏ ਟਾਇਰ ਪਏ ਆ, ਇੱਕੀ ਮਾਡਲ ਬੀ ਐਸ।
ਹਾਂਜੀ, ਇੱਕੀ ਮਾਡਲ ਬੀ ਐਸ ਸਿਕਸ ਵਾਲੀ ਨਾਲੇ। ਹਾਂਜੀ, ਤੇ ਅਲੋਏ ਟਾਇਰ ਪਏ ਆ, ਟਾਇਰ ਵੀ ਦੇ ਸਕਦੇ ਨਵੇਂ, ਕੋਈ ਕੰਡੀਸ਼ਨ ਦੀ ਕੋਈ ਕਹਿ ਦੇਵੇ ਇੱਕ ਰੁਪਈਆ ਮਾੜੀ ਨਹੀਂ ਹੋਊਗੀ, ਬਿਲਕੁਲ ਨਵੀਂ ਸ਼ੋਰੂਮ ਕੰਡੀਸ਼ਨ ਕਾਰ, ਤੇ ਗੱਡੀ ਚੱਲੀ ਵੀ ਸੱਠ ਪੈਂਹਠ ਹਜ਼ਾਰ ਹੋਈ ਆ ਭਾਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ ਭਾਜੀ।
ਜੈਨੂਅਨ ਜਿਹੜੀ ਸੱਠ ਪੈਂਹਠ ਹਜ਼ਾਰ ਚੱਲੀ ਹੈ, ਫਰੇਮ ਦੇ ਉੱਤੇ ਤੁਸੀਂ ਦੇਖਦੇ ਪਏ ਆ।
ਹਾਂਜੀ, ਤੇ ਇਸ ਗੱਲ ਦੀ ਭਾਜੀ ਆਪਾਂ ਗਰੰਟੀ ਨਾਲ ਚੱਕਦੇ ਹਾਂ ਕਿ ਜੋ ਰੇਟ ਸਾਡਾ ਉਹ ਮਾਰਕੀਟ ਦੇ ਨਾਲੋਂ ਬਹੁਤ ਜ਼ਿਆਦਾ ਫਰਕ ਹੋਊਗਾ, ਥੋੜਾ ਇੱਕ ਹੁੰਦਾ ਨਾ, ਸਾਡਾ ਬਹੁਤ ਜ਼ਿਆਦਾ ਫਰਕ ਹੋਊਗਾ ਮਾਰਕੀਟ ਨਾਲੋਂ, ਇਹ ਵੀ ਗੱਲ ਆਪਾਂ ਗਰੰਟੀ ਚੱਕਦੇ ਹਾਂ ਭਾਜੀ।
ਹੂੰ। ਠੀਕ ਹੈ ਜੀ, ਠੀਕ ਹੈ ਜੀ। ਗਾਹਕ ਘੁੰਮ ਕੇ ਵੀ ਆ ਜਾਏ ਤਾਂ ਕੋਈ ਉਹ ਪਤਾ ਲੱਗ ਜਾਊ ਵੀ ਰੇਟ ਕਿੱਥੇ ਫਰਕ ਆ।
ਹਾਂਜੀ, ਮੈਂ ਕਿਹਾ ਜਿੱਥੇ ਮਰਜ਼ੀ ਘੁੰਮਣ ਭਾਜੀ। ਹਾਂਜੀ, ਕਿ ਭਾਜੀ ਦੇਖੋ, ਜਿਹੜੇ ਬੰਦੇ ਨੂੰ ਨੌਲੇਜ ਆ ਨਾ ਇਸ ਚੀਜ਼ ਦੇ ਬਾਰੇ, ਜਿਹਨੇ ਲੈਣੀ ਆ, ਉਹਨੂੰ ਤਾਂ ਪਤਾ ਭਾਜੀ ਕਿ ਆਹ ਚੀਜ਼ ਦਾ ਰੇਟ ਆਹ ਚੱਲਦਾ ਮਾਰਕੀਟ ਦੇ। ਕਈ ਬੰਦੇ ਭਾਜੀ ਉਹਦੇ ਆਪਣੇ ਦੇਖਦੇ ਰਹਿੰਦੇ, ਉਹਨਾਂ ਨੂੰ ਪਤਾ ਨਹੀਂ, ਉਹ ਐਵੇਂ ਕਹਿ ਦਿੰਦੇ ਆ ਯਾਰਾ ਯਾਰਾ ਯਾਰਾ। ਪਹਿਲਾਂ ਨੌਲੇਜ ਲਓ ਭਾਜੀ, ਆਪਾਂ ਇਹ ਕਵਾਂਗੇ ਕਿ ਗੱਡੀ ਦੀ ਨੌਲੇਜ ਕੀ ਹੁੰਦੀ ਆ, ਫੇਰ ਬਾਅਦ 'ਚੋਂ ਅਗਲੇ ਬੰਦੇ ਨੂੰ ਕਹੋਗੇ ਹਾਂ ਵੀ ਰੇਟ ਸਹੀ ਹੈ ਕਿ ਗਲਤ ਆ। ਹਾਂ ਹਾਂ
ਰੇਟ ਸਹੀ ਹੈ, ਸਹੀ ਹੈ। ਪਰ ਇਸ ਸੈਗਮੈਂਟ 'ਚ ਥੋੜੀ ਜਿਹੀ ਆਪਾਂ ਬਜਟ ਦੇ ਉੱਪਰ ਕਿਸੇ ਨੇ ਜਾਣਾ ਹੋਵੇ, ਗੱਡੀ ਹੋਰ ਖੁੱਲੀ ਵੱਡੀ ਲੈਣੀ ਹੋਵੇ।
ਭਾਜੀ, ਆਪਣੇ ਕੋਲ ਹਾਂਜੀ ਆਹ ਮਿਲ ਜੂਗੀ, ਐਕਸ ਵੀ ਮਿਲ ਜੂਗੀ ਭਾਜੀ।
ਠੀਕ ਹੈ ਜੀ,
ਇਹ ਗਿਆਰਾਂ ਕੁ ਲੱਖ ਦੀ ਮਿਲ ਜੂਗੀ, ਅਠਾਰਾਂ ਮਾਡਲ ਭਾਜੀ, ਡਬਲਯੂ ਇਲੈਵਨ ਆ, ਟੌਪ ਮਾਡਲ ਵਾਲੀ ਭਾਜੀ। ਇਹ ਤੋਂ ਉੱਤੇ ਕੋਈ ਵੇਰੀਐਂਟ ਨਹੀਂ ਆਉਂਦਾ।
ਠੀਕ ਹੈ ਜੀ।
ਇਹ 'ਚ ਸਨਰੂਫ, ਲੈਦਰ ਸੀਟਸ ਆ ਜਾਂਦੀਆਂ, ਏਸੀ, ਕਲਾਈਮੇਟ ਕੰਟਰੋਲ, ਸਾਰੇ ਫੀਚਰ ਇਹ 'ਚ ਵੀ ਆਉਂਦਾ। ਅਲੋਏ ਟਾਇਰ ਇਹਨੂੰ ਵੀ ਦੇ ਲਓ ਨਵੇਂ।
ਉਹਨਾਂ ਨੇ ਇਨਫੋਰਮੇਸ਼ਨ ਦਿੱਤੀ ਸਾਰੀਆਂ ਗੱਡੀਆਂ ਦੀ। ਸਾਡਾ ਕੈਮਰਾ ਵੀ ਜਿਹੜਾ ਹੁਣ ਹੀਟ ਹੋਣ ਲੱਗ ਗਿਆ, ਜਵਾਬ ਦੇਣ ਲੱਗ ਗਿਆ, ਤੇ ਸਾਡੇ ਕੈਮਰਾਮੈਨ ਵੀ ਅੱਖਾਂ ਜੀਆਂ ਮਾਰੀ ਜਾਂਦੇ ਆ। ਉਹਨਾਂ ਦੀ ਵੀ ਹੁਣ ਤਕਰੀਬਨ ਤਕਰੀਬਨ ਗਰਮੀ ਨਾਲ ਜਿਹੜੀ ਆ ਸ਼ਰਟ ਭਿੱਜ ਗਈ ਆ, ਤੇ ਭਾਈ ਬਾਈ ਜੀ ਉਹਨਾਂ ਦੇ ਆਨੇ ਦੇਖ ਲਓ ਵੀ ਮੁੜਕੇ ਨਾਲ ਭਿੱਜ ਗਏ ਆ, ਫਰਕ ਪੈ ਗਿਆ।
ਨਹੀਂ ਨਹੀਂ, ਫਰਕ ਪੈ ਗਿਆ ਭਾਜੀ, ਹੁਣ ਧੁੱਪੇ ਖੜੇ ਆ।
ਗਰਮੀ ਯਕਦਮ ਜ਼ਿਆਦਾ ਹੋ ਗਈ, ਸੂਰਜ ਆ ਗਿਆ ਸਿਰ ਦੇ ਉੱਤੇ।
ਹਾਂਜੀ, ਗਰਮੀ ਗਰਮੀ ਜ਼ਿਆਦਾ ਆ ਗਈ।
ਪਰ ਇਹ ਗਰਮੀ ਤੋਂ ਬਚਣ ਦੇ ਲਈ ਜਦੋਂ ਤੁਸੀਂ ਗੱਡੀ ਲੈਣੀ ਹੈ, ਵਿੱਚ ਏਸੀ ਲਾ ਕੇ ਕਿਤੇ ਘੁੰਮਣ ਜਾਣਾ ਨਾ, ਤੇ ਫਿਰ ਤੁਹਾਨੂੰ ਨਜ਼ਾਰਾ ਜਾਊਗਾ ਆ, ਗਰਮੀ ਗੁਰਮੀ ਭੁੱਲ ਜਾਣੀ ਆ।
ਨਾ ਹਾਂਜੀ
ਜ਼ਰੂਰੀ ਅੱਜ ਕੱਲ੍ਹ ਫੈਮਿਲੀ ਦੇ ਵਿੱਚ ਹਨਾ ਸੇਫਟੀ ਦੇ ਲਈ ਵੀ ਕਿਤੇ ਜਾਣਾ, ਕਿਤੇ ਸਹੁਰਿਆਂ ਦੇ ਜਾਣਾ, ਪੇਕਿਆਂ ਦੇ ਜਾਣਾ, ਜਾਂ ਜੋਬ ਵਾਲੇ ਸਾਡੇ ਵੀਰ ਭਰਾ ਹੈਗੇ, ਮੀਂਹ ਕਣੀ ਗਰਮੀ 'ਚ ਜਾਣਾ ਔਖਾ ਹੋ ਜਾਂਦਾ, ਜਾਂ ਘਰੇ ਕੋਈ ਬਜ਼ੁਰਗ ਮਰੀਜ਼ ਆ, ਬਿਮਾਰ ਆ, ਗੱਡੀ ਜਿਹੜੀ ਘਰ 'ਚ ਹਰ ਇੱਕ ਲੋੜ ਬਣ ਗਈ ਆ। ਠੀਕ ਹੈ ਜੀ। ਤੇ ਬਾਈ ਜੀ, ਜਾਂਦੇ ਜਾਂਦੇ ਦਰਸ਼ਕਾਂ ਨੂੰ ਕੁਝ ਕਹਿਣਾ ਚਾਹੋ ਤਾਂ?
ਹਾਂਜੀ ਭਾਜੀ, ਪਹਿਲਾਂ ਸਾਰਿਆਂ ਨੂੰ ਫੇਰ ਇੱਕ ਵਾਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਇਹੀ ਕਹਿਣਾ ਚਾਹੁੰਦੇ ਆ ਕਿ ਕਿਸੇ ਵੇਲੇ ਵੀ ਬਿਜੀ ਸਕੇਜੂਲ ਹੋਣ ਦਾ ਕਰਕੇ ਸਾਡੇ ਕੋਲ ਨਹੀਂ ਫੋਨ ਪਿਕ ਹੁੰਦਾ ਭਾਜੀ, ਤੇ ਆਪਣੇ ਉਹਦੇ ਲਈ ਆਪਣਾ ਕੈਟਲੋਗ ਵਾਲਾ ਨੰਬਰ ਹੈਗਾ ਜੀ।
ਜੀ ਜੀ,
ਤੁਸੀਂ ਜਿਹੜੇ ਵੀ ਮਰਜ਼ੀ ਨੰਬਰ 'ਤੇ ਸਾਡੇ WhatsApp ਦੇ ਉੱਤੇ ਹੈਲੋ ਭੇਜੋਗੇ, ਨਾਲ ਹੀ ਤੁਹਾਨੂੰ ਸਾਡਾ ਕੈਟਲੋਗ ਦਾ ਲਿੰਕ ਆ ਜਾਣਾ ਜੀ। ਤੇ ਤੁਸੀਂ ਉੱਤੇ ਨਾਲ ਹੀ ਤੁਹਾਨੂੰ ਸਾਰੀ ਵਧੀਆ ਪੂਰੀ ਗੱਡੀ ਡਿਟੇਲ ਆ ਜਾਣੀ ਹੈ ਜੀ, ਕਿੰਨੀ ਚੱਲੀ ਹੈ ਜੀ, ਕਿੰਨਾ ਮਾਡਲ ਆ ਜੀ, ਨਾਲ ਹੀ ਗੱਡੀ ਦੀਆਂ ਸਾਰੀਆਂ ਫੋਟੋਆਂ ਆਉਣੀਆਂ ਸਾਰੇ ਐਂਗਲ ਦੇ ਵਿੱਚੋਂ ਜੀ, ਤੇ ਫੁੱਲੀ ਡਿਟੇਲ ਆ ਜਾਣੀ ਆ ਜੀ। ਤੇ ਇਹ ਵੀ ਗੱਲ ਦੀ ਆਪਾਂ ਗਰੰਟੀ ਚੱਕਦੇ ਹਾਂ, ਇੰਜਨ ਗੇਅਰ ਦੀ ਆਪਾਂ ਫੁੱਲੀ ਗਰੰਟੀ ਚੱਕਦੇ ਹਾਂ ਜੀ, ਗੱਡੀ ਦੀ ਲੱਗੀ ਵੱਜੀ ਦੀ ਪੂਰੀ, ਐਕਸੀਡੈਂਟਲ ਦੀ ਪੂਰੀ ਗਰੰਟੀ ਚੱਲਾਂ ਚੱਕਾਂਗੇ। ਜਿੰਨੀ ਵੀ ਚੱਲੀ ਹੋਊਗੀ, ਜੈਨੂਅਨ ਚੱਲੀ ਹੋਊਗੀ ਜੀ, ਉਹਦੀ ਵੀ ਪੂਰੀ ਗਰੰਟੀ ਚੱਕਾਂਗੇ ਜੀ ਆਪਾਂ। ਤੇ ਤੁਹਾਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ ਪੈਣੀ, ਲੋਨ ਫੈਸਿਲਿਟੀ ਵੀ ਆਪਾਂ ਕਰਾ ਕੇ ਦੇਵਾਂਗੇ ਜੀ। ਕਈ ਗੱਡੀਆਂ ਦੇ ਇੱਦਾਂ ਕਿ ਪੰਜਾਹ ਹਜ਼ਾਰ ਰੁਪਈਆ ਵੀ ਲਿਆਉਂਗੇ ਤਾਂ ਆਪਾਂ ਤੁਹਾਨੂੰ ਲੋਨ ਕਰਾ ਕੇ ਦੇਵਾਂਗੇ ਭਾਜੀ। ਉਹ ਇੱਦਾਂ ਹੋਣਾ ਚਾਹੀਦਾ, ਉਹਦੇ ਲਈ ਇੱਕ ਦੋ ਕੰਡੀਸ਼ਨਸ ਹੁੰਦੀਆਂ ਕਿ ਇੱਕ ਸਿਬਲ ਸਕੋਰ ਵਧੀਆ ਹੋਣਾ ਚਾਹੀਦਾ, ਸੋਰਸ ਆਫ ਇਨਕਮ ਵਧੀਆ ਹੋਣਾ ਚਾਹੀਦਾ, ਤੇ ਜਿਹੜੇ ਵੀਰ ਭਰਾ ਆਪਣੇ ਗਵਰਨਮੈਂਟ ਇੰਪਲੋਏ ਆ, ਉਹਨਾਂ ਦਾ ਜ਼ਿਆਦਾ ਜਲਦੀ ਵਧੀਆ ਲੋਨ ਹੋ ਜਾਂਦਾ ਵਾ। ਉਹਨਾਂ ਦਾ ਆਪਾਂ ਇਹ ਵੀ ਕੋਸ਼ਿਸ਼ ਕਰਾਂਗੇ ਫੁੱਲ ਲੋਨ ਵੀ ਕਰਾ ਕੇ ਦਈਏ ਗੱਡੀ ਦੇ ਉੱਤੇ ਜੀ। ਤੇ ਆਪਾਂ ਸਾਰੀਆਂ ਫੈਸਿਲਿਟੀਆਂ ਦੇਵਾਂਗੇ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਇੰਸ਼ੋਰੈਂਸ ਤੱਕ, ਸਾਰਾ ਟਰਾਂਸਫਰ ਤੱਕ ਆਪਾਂ ਇੱਥੇ ਹੀ ਕਰਾ ਕੇ ਦੇਵਾਂਗੇ। ਕਿਤੇ ਤੁਹਾਨੂੰ ਖੱਜਲ ਹੋਣ ਦੀ ਲੋੜ ਨਹੀਂ। ਜੇ ਤੁਸੀਂ ਲੋਨ ਵੀ ਕਰਾਉਣਾ, ਤੁਸੀਂ ਸਾਡੇ ਕੋਲ ਆਉਣਾ ਤੇ ਨਾਲ ਹੀ ਆਪਾਂ ਤੁਹਾਡਾ ਲੋਨ ਕਰਾ ਦੇਣਾ, ਕਿਤੇ ਕੁਛ ਕਰਨ ਦੀ ਲੋੜ ਨਹੀਂ ਤੁਹਾਨੂੰ ਹੋਰ।
ਠੀਕ ਹੈ ਜੀ। ਐਡਰੈਸ ਆਪਾਂ ਦੱਸਤਾ ਸੀ, ਇੱਕ ਵਾਰੀ ਹੁਣ ਬਰੀਫ ਕਰ ਦਿਓ ਜੀ।
ਹਾਂਜੀ ਹਾਂਜੀ ਹਾਂਜੀ, ਆਪਣਾ ਹੋਠੀ ਮੋਟਰਸ ਹੈਗਾ ਜੀ ਆਪਣਾ ਜਲੰਧਰ ਪਠਾਨਕੋਟ ਬਾਈਪਾਸ ਰੋਡ ਦੇ ਉੱਤੇ ਹੈ ਜੀ। ਜਿਹੜੇ ਆਪਣੇ ਵੀਰ ਜਲੰਧਰ ਵਾਲੀ ਸਾਈਡ ਤੋਂ ਆਉਂਦੇ ਆ, ਪਠਾ ਰੋਡ ਪਠਾਨਕੋਟ ਬਾਈਪਾਸ ਤੋਂ ਆਪਣੇ ਛੇ ਕਿਲੋਮੀਟਰ ਅੱਗੇ ਆਪਣਾ ਸੱਜੇ ਹੱਥ ਐਚ ਪੀ ਦੇ ਪੰਪ ਦੇ ਨਾਲ ਹੀ ਆਪਣਾ ਹਾਈਵੇ ਦੇ ਉੱਪਰ ਹੀ ਕਾਰ ਵਿਹਾਰ ਆ, ਤੁਹਾਨੂੰ ਉੱਧਰ ਦਿਖ ਜਾਣਾ ਰਾਹ ਜਾਂਦਾ ਜੀ ਜਦੋਂ ਗੱਡੀਆਂ ਖੜੀਆਂ ਹੋਈਆਂ। ਤੇ ਜਿਹੜੇ ਵੀਰ ਆਪਣੇ ਭੋਗਪੁਰ ਵਾਲੀ ਸਾਈਡ ਤੋਂ ਆਉਂਦੇ ਆ ਜੀ, ਉਹਨਾਂ ਭੋਗਪੁਰ ਤੋਂ ਆਪਣਾ ਸਤਾਰਾਂ ਅਠਾਰਾਂ ਕਿਲੋਮੀਟਰ ਅੱਗੇ ਹਾਈਵੇ ਦੇ ਉੱਪਰ ਹੀ left hand side H P ਦੇ ਪੰਪ ਦੇ ਨਾਲ ਹੀ ਆਪਣਾ ਕਾਰ ਵਿਹਾਰ ਹੈ ਜੀ, ਹੋਠੀ ਮੋਟਰਸ ਜਲੰਧਰ ਜੀ। ਹਾਂਜੀ
ਤੇ ਇੱਕ ਨਾ ਮੇਰੇ ਕਹਿਣ ਤੇ ਤਾਂ ਸਾਡੇ ਚੈਨਲ ਨੂੰ ਲਾਈਕ ਫੋਲੋ ਕਰਦੇ ਨਹੀਂ, ਮੰਨਦੇ ਨਹੀਂ ਵੀਰ ਭਰਾ।
ਹਾਂਜੀ,
ਮੈਂ ਕਿਹਾ ਸ਼ਾਇਦ ਸੋਹਣੀ ਤੁਸੀਂ ਪੱਗ ਬੰਨੀ ਆ ਤੇ ਸ਼ਾਇਦ ਤੁਹਾਡੇ ਕਹਿਣਾ ਹੀ ਮੰਨ ਜਾਣ।
ਨਹੀਂ ਨਹੀਂ, ਫੇਸ ਆਪਾਂ ਇੱਕ ਫੇਰ ਕੰਡੀਸ਼ਨ ਵੀ ਦਿੰਦੇ ਆ ਭਾਜੀ, ਜਿਹੜਾ ਇਹ ਵੀਰ ਭਰਾ ਤੁਹਾਡੀ ਵੀਡੀਓ ਸ਼ੇਅਰ ਕਰੂਗਾ ਭਾਜੀ, ਠੀਕ ਹੈ ਜੀ, ਫੋਲੋ ਨਾਲ ਹੀ ਆਪਣੇ ਚੈਨਲ ਨੂੰ ਫੋਲੋ ਕਰ ਲੂਗਾ ਤੇ ਦੋ ਸੋਹਣੇ ਸੋਹਣੇ ਥੱਲੇ ਕਮੈਂਟ ਕਰੂਗਾ, ਉਹ ਜਦੋਂ ਵੀਰ ਆਪਣਾ ਗੱਡੀ ਲੈਣ ਆਊਗਾ, ਆਪਾਂ ਉਹਨੂੰ ਟੈਂਕੀ ਫੁੱਲ ਕਰਾ ਕੇ ਦੇਵਾਂਗੇ।
ਜੀ,
ਭਾਵੇਂ ਗੱਡੀ ਚਾਰ ਹਜ਼ਾਰ ਦੀ ਹੋਵੇ, ਪੰਜ ਹਜ਼ਾਰ ਦੀ ਹੋਵੇ, ਛੇ ਹਜ਼ਾਰ ਦੀ ਹੋਵੇ, ਬਾਈ ਜੀ ਦੇ ਕਹਿਣ ਤੇ ਆਪਾਂ ਫੁੱਲ ਕਰਾ ਕੇ ਦੇਵਾਂਗੇ।
ਪੱਕੀ ਗੱਲ ਆ?
ਪੱਕੀ ਗੱਲ ਆ। ਮੈਂ ਕਿਹਾ ਬਾਈ ਜੀ, ਹੁਣ ਤੁਸੀਂ ਕਹਿ ਦਾ ਬਸ ਇਹ ਕੰਡੀਸ਼ਨ ਹੋਣੀ ਚਾਹੀਦੀ ਹੈ, ਚੈਨਲ ਨੂੰ ਸ਼ੇਅਰ ਕੀਤਾ ਹੋਵੇ ਦਸ ਜਣਿਆਂ ਨੂੰ ਅੱਗੇ, ਤੁਹਾਨੂੰ ਲਾਈਕ ਕੀਤਾ ਹੋਵੇ, ਕਮੈਂਟ ਦੋ ਸੋਹਣੇ ਸੋਹਣੇ ਕੀਤੇ ਹੋਣ, ਤਾਂ ਆਪਾਂ ਟੈਂਕੀ ਫੁੱਲ ਕਰਾ ਕੇ ਦੇਵਾਂਗੇ ਜਦੋਂ ਵੀਰ ਆਪਣੇ ਗੱਡੀ ਲੈਣ ਆਏ ਤੁਹਾਡੇ।
ਜੀ ਸਾਡੇ ਕਰਕੇ ਟੈਂਕੀ ਫੁੱਲ ਕਰ ਦੇਣੀ ਆ ਹੋਠੀ ਮੋਟਰ ਜਲੰਧਰ ਵਾਲਿਆਂ ਨੇ, ਦਿਲ ਵੱਡਾ ਦਿਖਾਤਾ, ਜਿੱਦਾਂ ਪੰਜਾਬੀਆਂ ਦੇ ਦਿਲ ਵੱਡੇ ਹੁੰਦੇ ਆ।
ਹਾਂਜੀ ਹਾਂਜੀ ਹਾਂਜੀ
ਬਹੁਤ ਬਹੁਤ ਬਾਈ ਜੀ ਤੁਹਾਡਾ ਧੰਨਵਾਦ, ਸਮਾਂ ਬਹੁਤ ਲੈ ਲਿਆ, ਗਰਮੀ ਬੜੀ ਜ਼ਿਆਦਾ ਤੇ ਸਿਹਤ ਵੀ ਤੁਸੀਂ ਦੱਸਿਆ ਵੀ ਠੀਕ ਨਹੀਂ ਸੀ, ਤੁਸੀਂ ਏਸੀ 'ਚ ਕਰ ਲਓ ਹੁਣ ਜਿਹੜੀ ਆਰਾਮ।
ਧੰਨਵਾਦ ਬਾਈ ਜੀ, ਧੰਨਵਾਦ। ਹਾਂਜੀ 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 ਨਹੀਂ ਠੀਕ ਹੈ, thank you ਜੀ।
ਜਾਂਦੇ ਜਾਂਦੇ ਤੁਹਾਡੇ ਕੋਲ ਜਲ ਛਕ ਲੈਣਾ ਤੇ ਆਪਾਂ ਹੁਣ ਦਰਸ਼ਕਾਂ ਕੋਲੋਂ ਆਪਣੇ ਤਰੀਕੇ ਨਾਲ ਇਜਾਜ਼ਤ ਲੈ ਲਈਏ, ਨਾਲੇ ਉਹਨਾਂ ਨਾਲ ਨਾਰਾਜ਼ ਹੋ ਲਈਏ ਵਿੱਚ ਲਾਈਕ ਫੋਲੋ ਕਰਦੇ ਕਿਉਂ ਨਹੀਂ, ਤੇ ਲਾਈਕ ਤੇ ਫੋਲੋ ਕਰ ਲਿਓ ਚੈਨਲ ਨੂੰ ਵਧੇਰੇ ਜਾਣਕਾਰੀ ਦੇ ਲਈ, ਤਾਂ ਕਿ ਅੱਗੇ ਹੋਰ ਵੀਡੀਓਜ਼ ਤੁਹਾਡੇ ਤੱਕ ਚੰਗੀਆਂ ਚੰਗੀਆਂ ਆਉਂਦੀਆਂ ਰਹਿਣ, ਚੰਗੀ ਚੰਗੀ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਰਹੇ।
ਹਾਂਜੀ।
ਤੁਸੀਂ ਲਾਈਕ ਫੋਲੋ ਜ਼ਰੂਰ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰ ਦਿਓ, ਹੋ ਸਕਦਾ ਤੁਹਾਡੇ ਕੰਮ ਦੀ ਨਾ ਹੋਵੇ, ਕਿਸੇ ਹੋਰ ਵੀ ਭਰਾ ਦੇ ਕੰਮ ਦੀ ਹੋਵੇ। ਗੱਡੀ ਜਿਹੜੀ ਤੁਸੀਂ ਕਿਤੋਂ ਵੀ ਲਓ ਜ਼ਿੰਦਗੀ ਦੇ ਵਿੱਚ ਹਮੇਸ਼ਾ ਬੜੀ ਸੂਝ-ਬੂਝ ਦੇ ਨਾਲ, ਬੜੇ ਸਿਆਣਪ ਦੇ ਨਾਲ ਗੱਡੀ ਜਿਹੜੀ ਤੁਸੀਂ ਜਿਹੜੀ ਆ ਉਹ ਬਾਏ ਕਰਨੀ ਆ। ਹੋਠੀ ਮੋਟਰਸ ਦੀਆਂ ਸਰਵਿਸਿਜ਼ ਤੁਸੀਂ ਲੈ ਸਕਦੇ ਆ। ਕੰਟੈਕਟ ਨੰਬਰ ਜੇਕਰ ਡਿਸਪਲੇ ਤੇ ਨਾ ਦਿਖਣ, ਕੈਪਸ਼ਨ 'ਚ ਨਾ ਦਿਖਣ, ਤੁਸੀਂ ਕਮੈਂਟ 'ਚ ਕਮੈਂਟ ਕਰ ਸਕਦੇ ਆ, ਜਾਂ ਫਿਰ ਤੁਸੀਂ ਸਾਨੂੰ ਇਨਬਾਕਸ ਮੈਸੇਜ ਕਰ ਸਕਦੇ ਆ, ਜਾਂ ਸਿੱਧਾ ਹੀ ਤੁਸੀਂ ਸਰਚ ਕਰ ਸਕਦੇ ਆ ਹੋਠੀ ਮੋਟਰਸ। ਤੁਹਾਨੂੰ ਆਰਾਮ ਦੇ ਨਾਲ ਹਰ ਕਿਤੇ ਜਿਹੜਾ ਹੋਠੀ ਮੋਟਰਸ ਜਿਹੜਾ ਉਹ ਨਜ਼ਰੀ ਪੈ ਜਾਊਗਾ, ਚਾਹੇ ਸੋਸ਼ਲ ਮੀਡੀਆ ਤੇ ਗੱਲ ਕਰ ਲਈਏ, ਚਾਹੇ ਫੇਸਬੁੱਕ, YouTube ਤੇ, ਜਾਂ ਬਹੁਤ ਸਾਰੀਆਂ ਹੋਰ ਵੀਡੀਓਜ਼ ਵੀ ਹੈਗੀਆਂ ਹੋਰ ਸਾਡੇ ਵੀਰਾਂ ਨੇ ਬਣਾਈਆਂ ਹੈਗੀਆਂ, ਉਹਨਾਂ ਵੀਡੀਓਜ਼ ਦੇ ਵਿੱਚ ਵੀ ਤੁਹਾਨੂੰ ਉਹਨਾਂ ਦਾ ਕੰਟੈਕਟ ਨੰਬਰ ਵੀ ਮਿਲ ਜਾਊਗਾ, ਲੋਕੇਸ਼ਨ ਵੀ ਮਿਲ ਜਾਊਗੀ। ਗੱਡੀਆਂ ਦਾ ਬਿਲਕੁਲ ਇਹਨਾਂ ਕੋਲ ਭੰਡਾਰ ਖੜਾ, ਤੇ ਗਰਮੀਆਂ ਦੇ ਵਿੱਚ ਤੁਸੀਂ ਜਦੋਂ ਗੱਡੀ ਬਾਏ ਕਰਨੀ, ਚਾਹੇ ਸਰਦੀਆਂ 'ਚ ਵੀ ਕਰਨੀ ਹੈ, ਤੇ ਹੋਠੀ ਮੋਟਰਸ ਦੀਆਂ ਸਰਵਿਸਿਜ਼ ਲੈ ਸਕਦੇ ਆ। ਹੁਸ਼ਿਆਰਪੁਰ ਤੋਂ ਆ, ਚਾਹੇ ਤੁਸੀਂ ਨਵੇਂ ਸ਼ਹਿਰ ਤੋਂ ਆ, ਚਾਹੇ ਤੁਸੀਂ ਕਿਤੋਂ ਵੀ ਆ, ਗੱਡੀ ਤੁਹਾਨੂੰ ਇੱਥੋਂ ਜਿਹੜੀ ਅਵੇਲੇਬਲ ਕਰਾਉਣੀ ਹੋਠੀ ਮੋਟਰਸ ਦੀ ਜਿਹੜੀ ਰਿਸਪੌਂਸਿਬਿਲਿਟੀ ਵੀ ਇਹਨਾਂ ਦੀਆਂ ਸਰਵਿਸਿਜ਼ ਬੜੀਆਂ ਵਧੀਆ, ਸੁਭਾਅ ਬੜਾ ਮਿੱਠਾ ਨਿੱਘਾ ਤੇ ਮਲਾਪੜਾ, ਸਾਨੂੰ ਬੜਾ ਚੰਗਾ ਲੱਗਿਆ ਇੱਥੇ ਆ ਕੇ। ਚਾਹ ਪਾਣੀ ਸਭ ਤੋਂ ਪਹਿਲਾਂ ਮਿਲਦਾ, ਬਾਕੀ ਦੀਆਂ ਗੱਲਾਂ ਬਾਅਦ 'ਚ, ਕਿਉਂਕਿ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ ਤੇ ਉਹ ਝਲਕ ਜਿਹੜੀ ਆ ਜਿੱਥੇ ਵੀ ਜਾਈਏ ਸਾਨੂੰ ਉਹ ਪੈਂਦੀ ਰਹਿੰਦੀ ਆ। ਕੋਈ ਵੀ ਕੁਏਰੀਜ਼ ਆ ਤੁਸੀਂ ਇਹਨਾਂ ਦੇ ਨਾਲ ਰਾਬਤਾ ਕਰ ਸਕਦੇ ਆ। ਤੇ ਜਲੰਧਰ ਪਠਾਨਕੋਟ ਰੋਡ ਤੇ ਜਿਹੜੇ ਡੀਲਰਸ ਹੋਠੀ ਮੋਟਰਸ ਜਿਹੜੇ ਡੀਲਰ ਆ, ਵੀ ਇਹਨਾਂ ਦੀ ਕਿਆ ਹੀ ਬਾਤਾਂ, ਜਿੰਨੀ ਗੱਲਬਾਤ ਕਰ ਲਈਏ ਉਨੀ ਥੋੜ੍ਹੀ। ਫਿਲਹਾਲ ਦੇ ਲਈ ਆਪਣੇ ਦੋਸਤ ਗੋਬਿੰਦਜੀਤ ਸਿੰਘ ਨੂੰ, ਮੇਰੇ ਕੈਮਰਾ ਸਹਿਯੋਗੀ ਜਿਹੜੇ ਇਸ ਵੇਲੇ ਖੁਦ ਸਾਡੇ ਨਾਲੋਂ ਵੀ ਜ਼ਿਆਦਾ ਪਸੀਨੇ ਨਾਲ ਭਿੱਜੇ ਆ, ਮੁਸਕਰਾ ਵੀ ਰਹੇ ਆ ਤੇ ਨਾਲੇ ਘੂਰੀਆਂ ਵੀ ਵੱਟ ਰਹੇ, ਕਿਰਪਾਲ ਸਿੰਘ ਮੈਂਟੂ ਜੀ, ਉਹਨਾਂ ਨੂੰ ਵੀ ਦਿਓ ਇਜਾਜ਼ਤ, ਮੈਨੂੰ ਵੀ ਦਿਓ ਇਜਾਜ਼ਤ। ਜਲਦੀ ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਲਗਾਤਾਰ ਹੁਣ ਵੀਡੀਓ ਸਾਡੀਆਂ ਆਉਂਦੀਆਂ ਰਹਿਣਗੀਆਂ। ਥੋੜ੍ਹੀ ਕੁ ਦੇਰ ਦੇ ਲਈ ਰੁਝੇਵਿਆਂ ਦੇ ਵਿੱਚ ਹੋਣ ਕਰਕੇ ਵੀਡੀਓਜ਼ ਦੇ ਵਿੱਚ ਹੋਈ ਦੇਰੀ ਲਈ ਖਿਮਾ। ਜਲਦੀ ਮਿਲਦੇ ਆ, ਰੱਬ ਰਾਖਾ।